ਹੁਣ ਮੀਡੀਆ ਦੇ ਵਿੱਚ ਇੱਕ ਗੱਲ ਉਹ ਆਪਣੇ ਉਹ ਲਾਉਂਦੀ ਆ ਕਿ ਜਿਹੜੀ ਐਨ ਐਸ ਏ ਲਾਈ ਉਹ ਸੈਂਟਰ ਨੇ ਲਾਤੀ। ਇਸ ਦਾ ਅਸਲੀ ਵਿੱਚ ਰੌਲਾ ਕੀ ਹੈਗਾ ਆ? ਉਦੋਂ ਕਹਿੰਦੇ ਕਿ ਅਸੀਂ ਸੈਂਟਰ ਤੋਂ ਮਦਦ ਮੰਗੀ ਆ, ਅਸੀਂ ਅਮਿਤ ਸ਼ਾਹ ਤੋਂ ਮਦਦ ਮੰਗ ਕੇ ਅਸੀਂ ਬੜਾ ਕੰਟਰੋਲ ਕੀਤਾ ਇਹ ਸਿਸਟਮ। ਹੁਣ ਇਹ ਆਪਣੇ ਕੋਲੋਂ ਲਾਹ ਕੇ ਸਿੱਧਾ ਹੀ ਸੈਂਟਰ ਤੇ ਪਾ ਰਹੀ। ਇਹਦੇ ਵਿੱਚ ਅਸਲ 'ਚ ਮੈਟਰ ਹੈ ਕੀ ਵਿੱਚੋਂ?
ਨਾਨੋਵਾਲੀ ਸਾਹਿਬ, ਬੜੀ ਸਪਸ਼ਟ ਗੱਲ ਆ, ਸੈਂਟਰ ਉਦੋਂ ਮਦਦ ਕਰਦਾ ਜਦੋਂ ਸਟੇਟ ਮਦਦ ਮੰਗਦੀ ਹੈ।
ਹੂੰ
ਜੇ ਸੈਂਟਰ ਕੋਲ ਨਾ ਪੈਰਾਮਿਲਟਰੀ ਫੋਰਸਸ ਮੰਗੀਆਂ ਅੰਮ੍ਰਿਤਪਾਲ ਦੇ ਵੇਲੇ ਤਾਂ ਹੀ ਆਈਆਂ।
ਤਾਂ ਹੀ।
ਜੇ ਇਹਨਾਂ ਰეკਮੈਂਡ ਕੀਤਾ ਵੀ ਐਨਐਸਏ ਲਾਉਣੀ ਤੇ ਸੈਂਟਰ ਨੇ ਤਾਂ ਲਾਈ ਆ।
ਬਿਲਕੁਲ।
ਹੁਣ ਇਹਨਾਂ ਰეკਮੈਂਡ ਕੀਤਾ ਕਿ ਵਧਾਉਣੀ ਆ ਇੱਕ ਸਾਲ ਮਿਆਦ, ਤਾਂ ਵਧੀ ਆ।
ਹੂੰ ਤਾਂ ਵਧੀ।
ਸੈਂਟਰ ਨੇ ਆਪੇ ਤਾਂ ਨਹੀਂ ਵਧਾਤੀ।
ਬਿਲਕੁਲ।
ਇਹ ਤੋਂ ਮੁਨਕਰ ਨਹੀਂ ਹੋ ਸਕਦੇ।
ਹੂੰ
ਜਦੋਂ ਕਿ ਵੇਖੋ, ਇੱਕ ਆਮ ਬੰਦੇ ਦੇ ਨਜ਼ਰੀਏ 'ਚ ਇਹ ਗੱਲ ਸੀ ਕਿ ਉਸ ਬੰਦੇ ਨੇ ਕੁਝ ਗਲਤ ਨਹੀਂ ਕੀਤਾ, ਉਹਨੇ ਕੋਈ ਮਰਡਰ ਨਹੀਂ ਕੀਤਾ, ਉਹਨੇ ਕਿਸੇ ਦਾ ਨੁਕਸਾਨ ਨਹੀਂ ਕੀਤਾ, ਸਰਕਾਰੀ ਸੰਪਤੀ ਦਾ ਨੁਕਸਾਨ ਨਹੀਂ ਕੀਤਾ।
ਹੂੰ ਹੂੰ ਅਗਰ ਆਪਾਂ ਬਲਵੰਡੇ ਵਾਲੀ ਪੁਲੀ ਦੀ ਗੱਲ ਕਰ ਲਈਏ, ਉੱਥੇ ਮੌਤਾਂ ਵੀ ਹੋਈਆਂ, ਬੱਸਾਂ ਵੀ ਡਿੱਗੀਆਂ ਜਾਂ ਹੜ੍ਹ ਆਉਣ ਦੇ ਨਾਲ ਫਸਲਾਂ ਵੀ ਖਰਾਬ ਹੋਈਆਂ। ਇਹ ਗੁਰਦਾਸਪੁਰ ਦੇ ਵਿੱਚ ਖਾਸ ਕਰਕੇ ਵਿਤਕਰਾ ਕਿਉਂ ਹੋ ਰਿਹਾ ਜਿਹੜਾ ਬੇਟ ਹਲਕੇ ਦੇ ਨਾਲ? ਇਹ ਦੋਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਆ ਪੁਲੀ ਨਹੀਂ ਬਣਵਾ ਸਕਿਆ ਜਾਂ ਜਿਹੜਾ ਮੁਆਵਜ਼ਾ ਨਹੀਂ ਦਵਾ ਸਕਿਆ। ਗੰਨੇ ਦੀ ਖਾਸ ਕਰਕੇ ਜੇ ਆਪਾਂ ਗੱਲ ਕਰੀਏ, ਉਹਨਾਂ ਨੂੰ ਮੁਆਵਜ਼ੇ ਦੇ ਵਿੱਚ ਹੀ ਨਹੀਂ ਰੱਖਿਆ ਗਿਆ।
ਵਿੱਚ ਨਹੀਂ। ਸੁੱਖ ਜੀ, ਤੁਸੀਂ ਗੱਲ ਬੜੀ ਵਧੀਆ ਕੀਤੀ ਆ। ਅਸਲ ਸਾਡੀ ਮਾਨਸਿਕਤਾ ਖਰਾਬ ਹੋ ਗਈ।
ਹੂੰ
ਲੋਕਾਂ ਨੇ ਕਿਸੇ ਨੁਮਾਇੰਦੇ ਨੂੰ ਜਿਤਾਤਾ, ਉਹਦੇ ਹਲਕੇ ਦਾ ਨੁਮਾਇੰਦਾ,
ਹੂੰ ਹਾਂਜੀ।
ਲੇਕਿਨ ਜਿਹੜਾ ਹਾਰ ਗਿਆ, ਰਾਜ ਉਹਨਾਂ ਦੀ ਪਾਰਟੀ ਦਾ ਆ ਗਿਆ, ਤੇ ਉਹ ਕਹਿੰਦੇ ਵੀ ਜੇ ਜੇ ਇਹਨੂੰ ਜਿਤਾਉਂਦੇ ਤੇ ਤਾਂ ਕੰਮ ਕਰਨੇ ਸੀ।
ਹੂੰ ਹਾਂ
ਇੰਜ ਨਹੀਂ ਹੋਣਾ ਚਾਹੀਦਾ। ਹੁਣ ਪਿੰਡ 'ਚੋਂ ਇੱਕ ਸਰਪੰਚ ਜਿੱਤ ਗਿਆ, ਇੱਕ ਹਾਰ ਗਿਆ, ਜਿਹੜਾ ਜਿੱਤਿਆ ਉਹ ਸਾਰੇ ਪਿੰਡ ਦਾ ਸਰਪੰਚ ਹੈ, ਉਹ ਉਹਦੇ ਕੋਲ ਅਧਿਕਾਰ ਆ।
ਹਾਂ ਸਾਰੇ ਪਿੰਡ ਦਾ ਸਰਪੰਚ। ਹਾਂ।
ਤੇ ਬਾਜਵਾ ਸਾਹਿਬ ਜੇ ਜਿੱਤ ਗਏ ਆ, ਉਹ ਆਪਣੀ ਗੱਲ ਚੁੱਕ ਰਹੇ ਆ, ਉਹਨਾਂ ਨੇ ਇਸ ਪੁਲੀ ਦੀ ਗੱਲ ਵੀ ਚੁੱਕੀ, ਮੁਆਵਜ਼ੇ ਦੀ ਗੱਲ ਵੀ ਚੁੱਕੀ। ਮੈਂ ਤੁਹਾਨੂੰ ਯਾਦ ਕਰਾਉਣਾ ਵੀ ਦੋ ਹਜ਼ਾਰ ਜੇ ਪਾਪੂਲੇਸ਼ਨ ਵਾਈਜ਼ ਲਈਏ, ਇਹਨਾਂ ਨੌ ਹਲਕਿਆਂ ਦੇ ਵਿੱਚ ਉਨਾਹਠ ਪਰਸੈਂਟ ਵੋਟ ਹੈਗੀ ਆ ਸਿੱਖ ਕਮਿਊਨਿਟੀ ਦੀ।
ਅੱਛਾ, ਸਿੱਖ ਕਮਿਊਨਿਟੀ ਦੀ ਉਨਾਹਠ ਪਰਸੈਂਟ ਵੋਟ ਆ।
ਉਨਾਹਠ ਪਰਸੈਂਟ, ਇੱਕ ਸੱਠ ਤੋਂ ਥੋੜ੍ਹੀ ਜਿਹੀ ਘੱਟ।
ਠੀਕ ਹੈ।
ਹਿੰਦੂ ਵੋਟ ਹੈਗੀ ਉਨੱਤੀ ਪਰਸੈਂਟ।
ਠੀਕ ਹੈ।
ਇੰਜ ਕਹਿ ਲਓ ਵੀ ਸਿੱਖਾਂ ਨਾਲੋਂ ਹਿੰਦੂਆਂ ਦੀ ਗਿਣਤੀ ਅੱਧੀ।
ਠੀਕ ਹੈ।
ਜਿਹੜੀ ਕ੍ਰਿਸਚੀਅਨ ਬਰਾਦਰੀ ਹੈ, ਈਸਾਈ ਬਰਾਦਰੀ, ਉਹਦੀ ਵੋਟ ਲਗਭਗ ਦਸ ਪਰਸੈਂਟ ਹੈ ਸਾਰੇ ਹਲਕਿਆਂ 'ਚ।
ਇਹ ਨੌਵਾਂ ਹਲਕਿਆਂ ਦੇ ਵਿੱਚ।
ਜੀ।
ਠੀਕ ਹੈ।
ਤੇ ਦੋ ਪਰਸੈਂਟ ਵੋਟ ਹੈ ਜਿਹਦੇ 'ਚ ਗੁੱਜਰ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸਾਡੇ ਨਾਲ ਜੁੜ ਚੁੱਕੇ ਨੇ ਡਾਕਟਰ ਗੁਰਇਕਬਾਲ ਸਿੰਘ ਕਾਹਲੋਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ।
ਹੋਰ ਸੁਣਾਓ, ਠੀਕ ਹੋ? ਅਹ ਡਾਕਟਰ ਸਾਹਿਬ, ਜੇ ਆਪਾਂ ਗੱਲਬਾਤ ਕਰ ਲਈਏ, ਸਿਆਸੀ ਮੈਦਾਨ ਪੂਰਾ ਫੁੱਲ ਜ਼ੋਰਾਂ ਤੇ ਭਖਿਆ ਹੋਇਆ ਆ।
ਜੀ।
ਪਿੰਡਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਨੇ। ਅਗਰ ਆਪਾਂ ਹੌਟ ਸ਼ੀਟ ਦੀ ਗੱਲ ਕਰ ਲਈਏ, ਪੰਜਾਬ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਤੁਹਾਨੂੰ ਜਿਹੜੀਆਂ ਇੱਕ ਹੌਟ ਸ਼ੀਟਾਂ ਜਾਪਦੀਆਂ ਇਸ ਟਾਈਮ?
ਜੀ, ਤੇ ਸੁੱਖ ਜੀ, ਪੰਜਾਬ ਇੱਕ ਤਾਂ ਮੈਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ, ਕਈ ਵਾਰੀ ਚੇਤਾ ਭੁੱਲ ਜਾਂਦਾ ਵੀ ਅਠਾਰ੍ਹਵੀਂ ਲੋਕ ਸਭਾ ਇਹ ਆਪਣੀ ਬਣ ਰਹੀ ਆ, ਜਿਹਦੇ 'ਚ ਪੰਜਾਬ ਦੇ ਵਿੱਚ ਦੋ ਕਰੋੜ ਤੇ ਬਾਰਾਂ ਕੁ ਲੱਖ ਵੋਟਰ ਨੇ।
ਹੂੰ। ਠੀਕ ਹੈ।
ਮੈਂ ਰਾਊਂਡ ਫਿਗਰ 'ਚ ਗੱਲ ਕਰ ਰਿਹਾ।
ਹਾਂਜੀ।
ਜਿਹਦੇ 'ਚੋਂ ਲਗਭਗ ਇੱਕ ਕਰੋੜ ਤੇ ਬਾਰਾਂ ਲੱਖ ਪੁਰਸ਼ ਨੇ ਤੇ ਇੱਕ ਕਰੋੜ ਤੇ ਸਤੱਤਰ ਕੁ ਹਜ਼ਾਰ ਜਿਹੜੀਆਂ ਹੈਗੀਆਂ ਇਸਤਰੀਆਂ ਨੇ।
ਹੂੰ। ਹੂੰ।
ਹੁਣ ਇਹਨਾਂ ਨੇ ਦੇਸ਼ ਦਾ ਨਿਰਮਾਣ ਕਰਨਾ ਜਾਂ ਆਪਣੇ ਸੂਬੇ ਦੀ ਪ੍ਰਤੀਨਿਧਤਾ ਕਰਨ ਵਾਸਤੇ ਭੇਜਣਾ,
ਹੂੰ।
ਤੇ ਇਹਦੇ ਵਿੱਚ ਸਾਰੇ ਪੰਜਾਬ ਦੀ ਨਿਗਾਹ 'ਚ ਪਹਿਲਾਂ ਪਹਿਲਾਂ ਹੌਟ ਸੀਟਾਂ ਹੋਰ ਸੀ, ਪਰ ਪਿਛਲੇ ਦਿਨੀ ਕੋਈ ਸਿਨੈਰੀਓ ਚੇਂਜ ਹੋਇਆ ਤੇ ਜੋ ਮੈਂ ਮੰਨਦਾ ਪਿਆ ਇਸ ਵੇਲੇ ਸਭ ਤੋਂ ਹੌਟ ਸੀਟ ਬਣ ਗਈ ਹੈ ਖਡੂਰ ਸਾਹਿਬ, ਜਿਹੜੀ ਕਿਸੇ ਸਮੇਂ ਤਰਨਤਾਰਨ ਸੀਟ ਹੋਇਆ ਕਰਦੀ ਸੀ।
ਬਿਲਕੁਲ। ਬਿਲਕੁਲ। ਹਾਂਜੀ।
ਤੇ ਉਸ ਤੋਂ ਬਾਅਦ ਦੋ ਨੰਬਰ ਤੇ ਬਣ ਗਈ ਹੈ ਸੰਗਰੂਰ,
ਹੂੰ।
ਤਿੰਨ ਨੰਬਰ ਤੇ ਹੌਟ ਸੀਟ ਬਣ ਗਈ ਹੈ ਫਰੀਦਕੋਟ, ਤੇ ਚਾਰ ਨੰਬਰ ਤੇ ਬਣ ਗਈ ਹੈ ਗੁਰਦਾਸਪੁਰ।
ਠੀਕ ਹੈ। ਗੁਰਦਾਸਪੁਰ।
ਜਾਂ ਤੁਸੀਂ ਇੰਝ ਕਹਿ ਲਓ ਵੀ ਗੁਰਦਾਸਪੁਰ ਤੇ ਲੁਧਿਆਣਾ, ਇਹ ਦੋ ਲਗਭਗ ਇੱਕੋ ਰੇਂਜ ਦੇ ਵਿੱਚ ਚੱਲ ਰਹੀਆਂ ਇਸ ਵੇਲੇ।
ਹਾਂ। ਬਿਲਕੁਲ।
ਲੇਕਿਨ ਜਿਹੜੀਆਂ ਤਿੰਨ ਨੇ, ਉਹ ਤਿੰਨ ਸਿੱਧੀਆਂ ਸਿੱਖ ਮਾਨਸਿਕਤਾ ਨਾਲ ਜੁੜ ਗਈਆਂ।
ਹੂੰ।
ਅੰਮ੍ਰਿਤਪਾਲ ਸਿੰਘ ਦੇ ਨੋਮੀਨੇਸ਼ਨ ਪੇਪਰ ਸਹੀ ਪਾਏ ਜਾਣ ਨਾਲ, ਸਿਮਰਜੀਤ ਸਿੰਘ ਮਾਨ ਦਾ ਉਹਦੇ ਹੱਕ 'ਚ ਆਪਣਾ ਕੈਂਡੀਡੇਟ ਵਿਡਰਾ ਕਰ ਲੈਣ ਨਾਲ ਸਿੱਖ ਮਾਨਸਿਕਤਾ 'ਚ ਗੱਲ ਆਈ ਵੀ ਸਾਡੇ ਕਮਿਊਨਿਟੀ ਨਾਲ ਧੱਕਾ ਹੋਇਆ, ਬਿਨਾਂ ਕਿਸੇ ਕਸੂਰ ਦੇ ਬੰਦਾ ਅੰਦਰ ਦੇ ਦਿੱਤਾ ਔਰ ਐਡੀ ਵੱਡੀ ਸਜ਼ਾ ਤੇ ਐਡੀ ਦੂਰ ਜੇਲ੍ਹ ਦੇ ਭੇਜ ਕੇ ਵੀ ਸਾਡੇ ਨਾਲ ਇਹਨਾਂ ਨੇ ਧੱਕਾ ਕੀਤਾ, ਅਸੀਂ ਤਾਂ ਜਵਾਬ ਦੇਣਾ।
ਹੂੰ। ਹਾਂਜੀ। ਬਿਲਕੁਲ। ਹੂੰ। ਹੂੰ। ਹੂੰ।
ਹੁਣ ਜੋ ਉੱਥੋਂ ਦਾ ਖਬਰਾਂ ਸਾਡੇ ਕੋਲ ਆ ਰਹੀਆਂ ਨੇ ਵੀ ਉੱਥੇ ਦੇ ਲੋਕਾਂ ਨੇ ਪਾਰਟੀਬਾਜ਼ੀ ਛੱਡ ਦਿੱਤੀ ਹੈ।
ਬਿਲਕੁਲ।
ਉਹ ਨਹੀਂ ਮੰਨਦੇ ਅਸੀਂ ਕਾਂਗਰਸੀ ਹਾਂ, ਉਹ ਨਹੀਂ ਮੰਨਦੇ ਅਸੀਂ ਅਕਾਲੀ ਹਾਂ, ਉਹ ਕਹਿੰਦੇ ਵੀ ਅਸੀਂ ਤਾਂ ਸਿੱਖ ਹਾਂ ਯਾਰ, ਅਸੀਂ ਅੰਮ੍ਰਿਤਪਾਲ ਨੂੰ ਵੋਟ ਪਾਉਣੀ। ਕਿਉਂ ਪਾਉਣੀ ਆ? ਕਹਿੰਦੇ ਬੰਦਾ ਛਡਾਉਣਾ,
ਆ ਬੰਦਾ ਬਾਹਰ ਲੈ ਕੇ ਆਉਣਾ ਜੀ।
ਬੰਦਾ ਬਾਹਰ ਲੈ ਕੇ ਆਉਣਾ।
ਠੀਕ।
ਜਿਸ ਤਰ੍ਹਾਂ ਪਿਛਲੀ ਵਾਰੀ ਸੰਗਰੂਰ ਸੀਟ ਤੇ ਮਾਨ ਸਾਹਿਬ ਨੇ, ਸਿਮਰਨਜੀਤ ਸਿੰਘ ਮਾਨ ਨੇ ਇੱਕ ਮਿਹਣਾ ਮਾਰਿਆ ਸੀ ਕਿ ਮੈਨੂੰ ਤੇ ਮੇਰੇ ਹਰਾਉਂਦੇ ਆ, ਤੇ ਕੌਮ ਨੇ ਕਿਹਾ ਵੀ ਲੈ ਤੇਰਾ ਮਿਹਣਾ ਲਾਹ ਦਿੰਦੇ ਆ, ਅਸੀਂ ਜਿਤਾ ਦਿੰਦੇ ਆ।
ਹੂੰ। ਹਾਂਜੀ। ਜਿਤਾ ਦੇਣਾ ਤਾਂ।
ਤੇ ਇੱਕ ਤਰਫਾ ਹੋ ਕੇ ਨਵੀਂ ਨਵੀਂ ਸਰਕਾਰ ਆਪ ਦੀ ਬਣੀ ਸੀ, ਭਗਵੰਤ ਮਾਨ ਜੀ ਦਾ ਆਪਣਾ ਹਲਕਾ ਸੀ, ਪਰ ਲੋਕਾਂ ਨੇ ਉਸ ਰੋਹ ਨੂੰ ਪ੍ਰਗਟ ਕਰਕੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਦਿੱਤਾ।
ਬਿਲਕੁਲ।
ਹੁਣ ਜਦੋਂ ਸਿਮਰਨਜੀਤ ਸਿੰਘ ਮਾਨ ਨੇ ਤੇ ਬੀਬੀ ਪਰਮਜੀਤ ਕੌਰ ਖਾਲੜਾ ਨੇ ਖਡੂਰ ਸਾਹਿਬ ਦੀ ਕਮਾਂਡ ਸੰਭਾਲ ਲਈ ਆ, ਅੰਮ੍ਰਿਤਪਾਲ ਦੇ ਵਕੀਲਾਂ ਨੇ ਸੰਭਾਲ ਲਈ ਆ, ਤੇ ਉਹਦਾ ਇੰਪੈਕਟ ਉਸ ਸੀਟ ਤੇ ਵੀ ਜਾਣ ਲੱਗ ਪਿਆ ਵੀ ਜੇ ਅਸੀਂ ਅੰਮ੍ਰਿਤਪਾਲ ਦੇ ਹਮਾਇਤ ਕਰ ਉਹ ਕਰ ਰਹੇ ਆ ਤੇ ਅਸੀਂ ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਕਿਉਂ ਨਾ ਕਰੀਏ।
ਹੂੰ। ਹਾਂਜੀ। ਹੂੰ। ਬਿਲਕੁਲ।
ਉੱਥੇ ਦੀ ਲੜਾਈ ਵੀ ਖਹਿਰਾ ਸਾਹਿਬ ਤੇ ਸਿਮਰਨਜੀਤ ਮਾਨ ਦੇ ਵਿੱਚ ਆ ਗਈ ਆ, ਬਾਕੀ ਪਾਰਟੀਆਂ ਲੜਾਈ 'ਚ ਨਹੀਂ ਹੈ।
ਹਾਂਜੀ। ਬਾਕੀ ਨਹੀਂ ਹੈਗੇ ਕੋਈ।
ਇੱਥੇ ਵੀ ਜੇ ਅਕਾਲੀ ਦਲ ਅਕਲ ਕਰ ਜਾਵੇ ਸਿੱਖ ਮਾਨਸਿਕਤਾ ਨੂੰ ਮੁੱਖ ਰੱਖ ਕੇ, ਅੱਗੇ ਬੜਾ ਡਾਊਨ ਗਿਆ ਸਿੱਖ ਮਾਨਸਿਕਤਾ ਨਾਲ ਧੱਕਾ ਕਰਕੇ, ਜੇ ਇਹ ਹੁਣ ਵੀ ਇੱਥੇ ਅਕਲ ਵਰਤ ਜਾਣ, ਆਪਣੇ ਸਿੱਖ ਕੈਂਡੀਡੇਟ ਦੇ ਸਾਹਮਣੇ ਹਟ ਜਾਣ, ਤੇ ਅੰਮ੍ਰਿਤਪਾਲ ਸਿੰਘ ਮਾਨ ਦੀ ਕਿਸੇ ਨਾਲ ਲੜਾਈ ਨਹੀਂ ਰਹੀ ਦੀ, ਅੰਮ੍ਰਿਤਪਾਲ ਸਿੰਘ ਦੀ, ਠੀਕ ਹੈ ਜੀ।
ਹੂੰ। ਹੂੰ। ਬਿਲਕੁਲ। ਹੂੰ। ਲੜਾਈ ਨਹੀਂ ਰਹਿੰਦੀ। ਬਿਲਕੁਲ, ਹਾਂਜੀ।
ਤੇ ਜੇ ਇਹ ਖੋਰਾ ਲਾਉਂਦੇ ਆ ਤੇ ਹੋ ਸਕਦਾ ਕਿਸੇ ਸਮੇਂ ਕਾਂਗਰਸੀਆਂ ਦਾ ਦਾਅ ਲੱਗ ਜੇ, ਕਿਉਂਕਿ ਉੱਥੇ ਅਕਾਲੀ ਆਪ ਲੜਾਈ 'ਚ ਨਹੀਂ ਹੈਗੇ, ਨਾ ਬਣਨੇ, ਨਾ ਬੀਜੇਪੀ ਦੀ ਉੱਥੇ ਲੜਾਈ ਹੈ, ਉੱਥੇ ਲੜਾਈ ਆਪ ਦੀ ਤੇ ਅੰਮ੍ਰਿਤਪਾਲ ਸਿੰਘ ਦੀ ਰਹਿ ਗਈ ਹੈ ਜਾਂ ਕਾਂਗਰਸ ਦੀ ਹੈ।
ਹੂੰ। ਬਿਲਕੁਲ। ਹੂੰ। ਬਿਲਕੁਲ। ਬਿਲਕੁਲ। ਹੂੰ।
ਜਦੋਂ ਕਿ ਆਪ ਵੀ ਉੱਥੇ ਥੱਲੇ ਚੱਲਣ ਡਈ ਆ। ਤੇ ਜੇ ਇਹ ਅਕਾਲੀਏ ਥੋੜ੍ਹੇ ਜਿਹੇ ਇਕੱਠੇ ਹੋ ਜਾਣ ਜਾਂ ਸਿੱਖ ਮਾਨਸ- ਮਾਨਸਿਕਤਾ ਇਕੱਠੀ ਹੋ ਗਈ ਜਿਸ ਤਰ੍ਹਾਂ ਜੁੜ ਰਹੀ ਆ, ਤੇ ਸਭ ਤੋਂ ਹੌਟ ਸੀਟ ਇਹ ਆ।
ਹਾਂਜੀ। ਬਿਲਕੁਲ।
ਫਰੀਦ ਫਰੀਦਕੋਟ ਸਾਹਿਬ ਬੇਅੰਤ ਸਿੰਘ ਸ਼ਹੀਦ ਦਾ ਬੇਟਾ ਲੜ ਰਿਹਾ, ਉੱਥੇ ਵੀ ਲੋਕਾਂ ਦੀ ਸੋਚ ਇਸ ਤਰੀਕੇ ਦੀ ਬਣ ਗਈ ਆ।
ਅਗਰ ਹਾਂਜੀ। ਉੱਥੇ ਵੀ ਇਹੋ ਬਣ ਗਿਆ।
ਤੇ ਇਹਨਾਂ ਦੋਵਾਂ ਦਾ ਇੰਪੈਕਟ ਜਿਹੜਾ ਉਹ ਸੰਗਰੂਰ ਸੀਟ ਤੇ ਜਾਏਗਾ।
ਸੰਗਰੂਰ ਸੀਟ ਤੇ ਜਾਣਾ ਜਾਣਾ।
ਤੇ ਜਿਹੜੀ ਲੁਧਿਆਣਾ ਸੀਟ ਦੀ ਮੈਂ ਗੱਲ ਕੀਤੀ ਹੈ, ਉੱਥੇ ਕਾਂਗਰਸ ਦਾ ਵਕਾਰ ਬਣਿਆ ਹੋਇਆ ਵਾ, ਕਿਉਂਕਿ ਕਾਂਗਰਸ ਦਾ ਪ- ਪ- ਪ੍ਰਦੇਸ਼ ਪ੍ਰਧਾਨ ਲੜ ਰਿਹਾ ਉੱਥੇ, ਰਾਜਾ ਵੜਿੰਗ, ਤੇ ਬਿੱਟੂ ਸਾਹਿਬ ਚੈਲੰਜ ਕਰ ਕਰਕੇ ਉਕਸਾ ਲਿਆ ਲੋਕਾਂ ਨੂੰ।
ਹਾਂਜੀ। ਬਿਲਕੁਲ। ਵੜਿੰਗ ਸਾਹਿਬ ਲੜ ਰਹੇ। ਹਾਂਜੀ।
ਤੇ ਉੱਥੇ ਪ੍ਰਤਾਪ ਸਿੰਘ ਬਾਜਵਾ ਵੀ ਜਾ ਵੜੇ ਆ, ਬਾਕੀਆਂ ਵੀ ਸਾਰਿਆਂ ਨੇ ਡੇਰਾ ਲਾ ਲਿਆ।
ਹਾਂ।
ਤੇ ਜਿਹੜੀ ਦੁਰਦਸ਼ਾ ਉਹਦੀ ਹੋ ਰਹੀ, ਉਹ ਵੀ ਉਹ ਵੀ ਹੁਣ ਮੀਡੀਆ ਤੇ ਆ ਰਹੀ ਆ।
ਮੀਡੀਆ ਤੇ ਆ ਰਹੀ।
ਉਹ ਸੀਟ ਵੀ ਹੌਟ ਹੋ ਗਈ, ਬੈਂਸ ਭਰਾ ਨਾਲ ਆ ਜੁੜੇ, ਉਹਨਾਂ ਨੇ ਹੋਰ ਇੰਟਰਸਟਿੰਗ ਕਰਤਾ ਉਸ ਗੇਮ ਨੂੰ।
ਬਹੁਤ ਹਾਂਜੀ। ਹਾਂਜੀ।
ਗੁਰਦਾਸਪੁਰ ਸੀਟ ਦੇ ਉੱਤੇ ਸੰਨੀ ਦਿਓਲ ਦੀ ਗੈਰ ਹਾਜ਼ਰੀ, ਪਿਛਲੀਆਂ ਲੋਕ ਸ- ਅਹ ਪੰਜਾਬ ਦੀਆਂ ਅਸੈਂਬਲੀ ਦੀਆਂ ਚੋਣਾਂ ਜਿਹੜੀਆਂ ਬਾਈ ਚ ਹੋਈਆਂ, ਜੇ ਉਹਨਾਂ ਨੂੰ ਮੱਦੇਨਜ਼ਰ ਤੁਸੀਂ ਰੱਖੋ ਤੇ ਪਠਾਨਕੋਟ ਸੀਟ ਤੇ ਬੀਜੇਪੀ ਦਾ ਤੇ ਕਾਂਗਰਸ ਦਾ ਮੁਕਾਬਲਾ,
ਹੂੰ। ਹਾਂਜੀ। ਹੂੰ। ਬਿਲਕੁਲ।
ਸੁਜਾਨਪੁਰ ਤੇ ਕਾਂਗਰਸ ਤੇ ਬੀਜੇਪੀ ਦਾ ਮੁਕਾਬਲਾ, ਭੋਏ 'ਚ ਕਾਂਗਰਸ ਤੇ ਆਪ ਦਾ ਮੁਕਾਬਲਾ, ਦੀਨਾਨਗਰ 'ਚ ਕਾਂਗਰਸ ਤੇ ਆਪ ਦਾ ਮੁਕਾਬਲਾ, ਗੁਰਦਾਸਪੁਰ 'ਚ ਅਕਾਲੀ ਤੇ ਕਾਂ- ਕਾਂਗਰਸ ਦਾ ਮੁਕਾਬਲਾ, ਡੇਰਾ ਬਾਬਾ ਨਾਨਕ, ਕਾਦੀਆਂ ਤੇ ਫਤਿਹਗੜ੍ਹ ਚੂੜੀਆਂ 'ਚ ਕਾਂਗਰਸ ਤੇ ਅਕਾਲੀ ਦਲ ਦਾ ਮੁਕਾਬਲਾ।
ਹੂੰ। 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 ਹੂੰ।
ਇਹਦਾ ਮਤਲਬ ਕਾਂਗਰਸ ਹਰ ਜਗ੍ਹਾ ਮੁਕਾਬਲੇ ਤੇ ਆ ਤੇ ਬਾਕੀ ਸਾਰੀਆਂ ਪਾਰਟੀਆਂ ਵੰਡਵੀਆਂ ਨੇ।
ਹੂੰ। ਬਿਲਕੁਲ।
ਕੋਈ ਚਾਰ ਹਲਕੇ ਬਟਾਲੇ 'ਚ ਫੇਰ ਆ ਕੇ ਆਪ ਦਾ ਤੇ ਅਹ, ਅਕਾਲੀ ਦਲ ਦਾ ਮੁਕਾਬਲਾ, ਉੱਥੇ ਕਾਂਗਰਸ ਨਹੀਂ ਸੀ ਰਹੀ।
ਬਿਲਕੁਲ। ਠੀਕ ਹੈ।
ਤੇ ਇਹ ਸਾਰੇ ਸਮੀਕਰਨ ਦੇ ਵਿੱਚ ਬੜੀ ਪੋਜੀਸ਼ਨ ਇੰਟਰਸਟਿੰਗ ਬਣੀ ਆ, ਕਿਉਂਕਿ ਐਤਕਾਂ ਬੀਜੇਪੀ ਦਾ ਕੈਂਡੀਡੇਟ ਵੀ ਆਇਆ ਤੇ ਇਸ ਚੀਜ਼ ਨੇ ਵੀ ਉਹਨਾਂ ਨੂੰ ਵੋਟਾਂ ਨੂੰ ਪੱਟੋ ਧੜ ਕਰਨੀ ਆ।
ਹਾਂਜੀ। ਬਿਲਕੁਲ।
ਹੁਣ ਕਿਹੜੇ ਗਰੁੱਪ ਨੂੰ ਕਿੰਨਾ ਖੋਰਾ ਕੌਣ ਲਾ ਜਾਂਦਾ, ਇਸ ਕਰਕੇ ਸੀਟ ਹੌਟ ਹੋ ਗਈ।
ਹੂੰ। ਅਗਰ ਆਪਾਂ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਪੰਜਾਬ ਸਰਕਾਰ ਹੁਣ ਮੀਡੀਆ ਦੇ ਵਿੱਚ ਇੱਕ ਗੱਲ ਉਹ ਆਪਣੇ ਉਹ ਲਾਉਂਦੀ ਆ ਕਿ ਜਿਹੜੀ ਐਨ ਐਸ ਏ ਲਾਈ ਉਹ ਸੈਂਟਰ ਨੇ ਲਾਤੀ। ਇਸ ਦਾ ਅਸਲੀ ਵਿੱਚ ਰੌਲਾ ਕੀ ਹੈਗਾ ਆ? ਉਦੋਂ ਕਹਿੰਦੇ ਕਿ ਅਸੀਂ ਸੈਂਟਰ ਤੋਂ ਮਦਦ ਮੰਗੀ ਆ, ਅਸੀਂ ਅਮਿਤ ਸ਼ਾਹ ਤੋਂ ਮਦਦ ਮੰਗ ਕੇ ਅਸੀਂ ਬੜਾ ਕੰਟਰੋਲ ਕੀਤਾ ਇਹ ਸਿਸਟਮ। ਹੁਣ ਇਹ ਆਪਣੇ ਕੋਲੋਂ ਲਾਹ ਕੇ ਸਿੱਧਾ ਹੀ ਸੈਂਟਰ ਤੇ ਪਾ ਰਹੀ। ਇਹਦੇ ਵਿੱਚ ਅਸਲ 'ਚ ਮੈਟਰ ਹੈ ਕੀ ਵਿੱਚੋਂ?
ਨਾਨੋਵਾਲੀ ਸਾਹਿਬ, ਬੜੀ ਸਪਸ਼ਟ ਗੱਲ ਆ, ਸੈਂਟਰ ਉਦੋਂ ਮਦਦ ਕਰਦਾ ਜਦੋਂ ਸਟੇਟ ਮਦਦ ਮੰਗਦੀ ਹੈ।
ਹੂੰ।
ਜੇ ਸੈਂਟਰ ਕੋਲ ਨਾ ਪੈਰਾਮਿਲਟਰੀ ਫੋਰਸਸ ਮੰਗੀਆਂ ਅੰਮ੍ਰਿਤਪਾਲ ਦੇ ਵੇਲੇ ਤਾਂ ਹੀ ਆਈਆਂ।
ਹਾਂ, ਤਾਂ ਹੀ।
ਜੇ ਇਹਨਾਂ ਰਿਕਮੈਂਡ ਕੀਤਾ ਵੀ ਐਨਐਸਏ ਲਾਉਣੀ ਤੇ ਸੈਂਟਰ ਨੇ ਤਾਂ ਲਾਈ ਆ।
ਬਿਲਕੁਲ।
ਹੁਣ ਇਹਨਾਂ ਰਿਕਮੈਂਡ ਕੀਤਾ ਕਿ ਵਧਾਉਣੀ ਆ ਇੱਕ ਸਾਲ ਮਿਆਦ, ਤਾਂ ਵਧੀ ਆ।
ਹੂੰ। ਤਾਂ ਵਧੀ।
ਸੈਂਟਰ ਨੇ ਆਪੇ ਤਾਂ ਨਹੀਂ ਵਧਾਤੀ, ਇਹ ਤੋਂ ਮੁਨਕਰ ਨਹੀਂ ਹੋ ਸਕਦੇ।
ਬਿਲਕੁਲ। ਹੂੰ।
ਜਦੋਂ ਕਿ ਵੇਖੋ, ਇੱਕ ਆਮ ਬੰਦੇ ਦੇ ਨਜ਼ਰੀਏ 'ਚ ਇਹ ਗੱਲ ਸੀ ਕਿ ਉਸ ਬੰਦੇ ਨੇ ਕੁਝ ਗਲਤ ਨਹੀਂ ਕੀਤਾ, ਉਹਨੇ ਕੋਈ ਮਰਡਰ ਨਹੀਂ ਕੀਤਾ, ਉਹਨੇ ਕਿਸੇ ਦਾ ਨੁਕਸਾਨ ਨਹੀਂ ਕੀਤਾ, ਸਰਕਾਰੀ ਸੰਪਤੀ ਦਾ ਨੁਕਸਾਨ ਨਹੀਂ ਕੀਤਾ।
ਹੂੰ। ਹੂੰ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗੇ ਲੈ ਕੇ ਚੱਲਣਾ ਸਾਡੀ ਸਿੱਖ ਮਰਿਆਦਾ ਵਾ।
ਬਿਲਕੁਲ।
ਤੇ ਜੇ ਤੁਸੀਂ ਇਤਿਹਾਸ ਫੋਲ ਲਵੋ, ਸਾਡੀਆਂ ਜਦੋਂ ਤੋਂ ਦੇਹਧਾਰੀ ਗੁਰੂ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਬਣਾਇਆ ਗਿਆ, ਉਦੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੜਾਈ ਕੀਤੀ ਹੈ।
ਹਾਂਜੀ। ਹੂੰ।
ਸਾਰੀਆਂ ਮਿਸਲਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੜਾਈ ਕਰਦੇ ਰਹੇ ਆ।
ਹੂੰ।
ਜਿਹੜੀ ਸਾਡੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਸੀ, ਉਹ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੜਦੀ ਰਹੀ ਹੈ।
ਹੂੰ।
ਜੇ ਇੱਥੋਂ ਤੱਕ ਵੀ ਜਿਹੜੀ ਸਾਡੀ ਸਿੱਖ ਫੌਜਾਂ ਅੰਗਰੇਜ਼ਾਂ ਨੇ ਭਰਤੀ ਕਰ ਲਈਆਂ ਸੀ, ਪੈਂਤੀ ਸਿੱਖ ਤੇ ਛੱਤੀ ਸਿੱਖ ਬਟਾਲੀਅਨ, ਜਿਨ੍ਹਾਂ ਕੋਲ ਫਸਟ ਵਰਲਡ ਵਾਰ ਲੜਾਈ ਆ, ਸੈਕੰਡ ਵਰਲਡ ਵਾਰ ਲੜਾਈ ਆ ਉਹਨਾਂ ਨੇ ਵਰਲਡ ਤੇ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੜਾਈ ਜਾਂਦੇ ਸੀ।
ਹਾਂਜੀ। ਹੂੰ। ਅਗਵਾਈ 'ਚ ਜਾਂਦੀ ਸੀ।
ਉਦੋਂ ਗੁਰੂ ਗੁਰੂ ਸਾਹਿਬ ਨੂੰ ਖਤਰਾ ਨਹੀਂ ਸੀ?
ਹੂੰ।
ਜਿਹੜਾ ਗੁਰੂ ਆ ਉਹਨੂੰ ਕਾਹਦਾ ਖਤਰਾ? ਉਹਦੀ ਤੇ ਸ਼ਾਇਦ ਚੱਲਣਾ ਸੀ ਸਾਰਿਆਂ ਨੇ।
ਬਿਲਕੁਲ।
ਤੇ ਐਵੇਂ ਆੜ ਬਣਾ ਕੇ ਗੱਲ ਕਰ ਲਈ। ਬੰਦਾ ਤੇ ਉਹ ਛਡਾਉਣਾ ਸੀ, ਨਜਾਇਜ਼ ਬੰਦਾ ਫੜਿਆ ਸੀ ਉਹਨੇ, ਉਹਨੇ ਉਹਦਾ ਪ੍ਰੋਟੈਸਟ ਕੀਤਾ, ਅਦਾਲਤ ਨੇ ਫੈਸਲਾ ਕੀਤਾ ਤੇ ਜੇਲ੍ਹ ਵਾਲਿਆਂ ਬੰਦਾ ਛੱਡਿਆ।
ਹਾਂ। ਹਾਂ। ਜੇਲ੍ਹ ਵਾਲਿਆਂ ਬੰਦਾ ਛੱਡ।
ਉਹ ਕਿਹੜਾ ਥਾਣੇ ਚੋਂ ਕੱਢ ਕੇ ਲੈ ਗਿਆ ਸੀ, ਫੜ ਕੇ ਮਤਲਬ ਖੋਹ ਕੇ ਲੈ ਗਿਆ ਸੀ।
ਹਾਂ।
ਇਹ ਐਵੇਂ ਕਹਾਣੀ ਬਣਾ ਕੇ ਲੋਕਾਂ ਦੀ ਮਾਨਸਿਕਤਾ ਨੂੰ ਵੋਟਾਂ ਵਾਸਤੇ ਭਰਮਾਉਣ ਲਈ ਜਾਂ ਇੱਕ ਇੱਕ ਫਿਰਕੇ ਨੂੰ ਮਤਲਬ ਡਰਾਉਣ ਵਾਸਤੇ ਵੀ ਕਿਦਾਂ ਕਿ ਉਹ ਡਰ ਕੇ ਇੱਕ ਪੱਖ ਨੂੰ ਭੁਗਤ ਜਾਣ ਵੋਟਾਂ ਵਾਸਤੇ, ਇਹ ਸਾਰੀ ਇਹ ਚਾਲ ਸੀ।
ਹੂੰ। ਬਿਲਕੁਲ। ਜਿਹੜਾ ਇੱਕ ਆਮ ਆਦਮੀ ਪਾਰਟੀ ਵੱਲੋਂ ਇੱਕ ਹੋਰ ਅੰਮ੍ਰਿਤਪਾਲ ਉਸੇ ਸ਼ਕਲ 'ਚ ਉਸੇ ਹੀ ਉਹਦੇ ਡਾਕੂਮੈਂਟ ਜਿਹੜੇ ਸਬਮਿਟ ਕੀਤੇ ਗਏ ਆ ਕਿ ਆਪਾਂ ਲੜਾਉਣਾ ਆ, ਤੇ ਇਹ ਕੋਝੀਆਂ ਚਾਲਾਂ ਦੇ ਵਿੱਚ ਕੀ ਲੱਗਦਾ ਤੁਹਾਨੂੰ ਕਿ ਕੀ ਹਰਕਤ ਹੋ ਸਕਦੀ?
ਹਾਂਜੀ। ਵੇਖੋ, ਜਿਹੜਾ ਹਾਕਮ ਹੈ ਜਾਂ ਸਿਆਸਤਾਂ ਵਾਲੇ ਆ, ਉਹ ਕੋਈ ਨਾ ਕੋਈ ਆਪਣਾ ਰੇੜਕਾ ਵਿੱਚ ਰੱਖਦੇ ਹੀ ਆ, ਪਰ ਲੋਕਾਂ ਨੂੰ ਸਮਝ ਹੁੰਦੀ ਹੈ ਜਦੋਂ ਚੋਣ ਨਿਸ਼ਾਨ ਮਿਲ ਗਿਆ ਉਹਦਾ ਪ੍ਰਚਾਰ ਹੋ ਜਾਣਾ, ਕਿੰਨਾ ਕੁ ਲੋਕਾਂ ਕਿਹੜਾ ਨਾਂ ਪੜ੍ਹਨਾ।
ਹੂੰ। ਹੂੰ। ਬਿਲਕੁਲ।
ਹੁਣ ਕੋਈ ਪੁੱਛਦਾ ਵੀ ਆਪ ਪਾਰਟੀ ਹੈ, ਉਹਦੇ ਝਾੜੂ ਵਾਲੇ ਕਹਿੰਦੇ ਸਾਰੇ, ਆਹ ਪੰਜੇ ਵਾਲੇ ਆ ਗਏ ਜੀ, ਆਹ ਤੱਕੜੀ ਵਾਲੇ ਆ ਗਏ ਜੀ, ਤੇ ਲੋਕਾਂ ਨੂੰ ਪਤਾ ਚੋਣ ਨਿਸ਼ਾਨ ਕਿਹੜਾ ਮਿਲਣਾ, ਜਦੋਂ ਮਿਲ ਗਿਆ ਉਹਦਾ ਪ੍ਰਚਾਰ ਹੋ ਗਿਆ।
ਹਾਂਜੀ, ਝਾੜੂ ਵਾਲੇ। ਹੂੰ।
ਤੇ ਇਹ ਐਵੇਂ ਦੋ ਤਿੰਨ ਦੋ ਤਿੰਨ ਸੌ ਚਾਰ ਸੌ ਜਾਂ ਹਜ਼ਾਰ ਵੋਟ ਖਰਾਬ ਕਰਨ ਵਾਲੀ ਗੱਲ ਹੁੰਦੀ ਹੈ ਇਹੋ ਜਿਹੀ।
ਬਿਲਕੁਲ।
ਇਹ ਜਿਹੜਾ ਤੁਸੀਂ ਲਫ਼ਜ਼ ਵਰਤਿਆ ਕੋਝੀਆਂ ਚਾਲਾਂ, ਉਹ ਬੜਾ ਜਾਇਜ਼ ਹੈ ਉੱਥੇ ਵੀ ਇੱਕ ਹਾਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਵੀ ਇਹੋ ਜਿਹੀਆਂ ਗੇਮਾਂ ਖੇਡਦਾ।
ਬਿਲਕੁਲ। ਅਗਰ ਆਪਾਂ ਗੁਰਦਾਸਪੁਰ ਤੇ ਫਿਰ ਵਾਪਸ ਆਈਏ, ਇਹ ਮੁਕਾਬਲਾ ਬਹੁਤ ਫਸਮਾ ਇਸ ਟਾਈਮ, ਕੀ ਲੱਗਦਾ ਕਿ ਕੌਣ ਬਾਜੀ ਮਾਰੂਗਾ ਇੱਥੋਂ?
ਜੀ ਜੀ। ਦੇਖੋ, ਜੇ ਮੁੱਦਿਆਂ ਦੀ ਗੱਲ ਲੈ ਕੇ ਚੱਲੀਏ, ਇਸ ਇਲਾਕੇ ਦਾ ਗੰਨੇ ਵਾਲਾ ਏਰੀਆ ਸਾਰਾ, ਇਸ ਇਲਾਕੇ ਦੀ ਬਹੁਤ ਵੱਡੀ ਮੰਗ ਸੀ ਵੀ ਬਟਾਲਾ ਤੇ ਗੁਰਦਾਸਪੁਰ ਸਹਿਕਾਰੀ ਮਿੱਲਾਂ ਜਿਹੜੀਆਂ ਬਹੁਤ ਛੋਟੀਆਂ ਨੇ ਤੇ ਪ੍ਰਾਈਵੇਟ ਮਿੱਲਾਂ ਲਾਗੇ ਲਾਗੇ ਮੁਕੇਰੀਆਂ, ਦਸੂਹਾ, ਕੀੜੀ ਜਾਂ ਬੁੱਟਰ, ਵੀ ਇਹ ਵੱਡੀਆਂ ਨੇ ਤੇ ਗੰਨਾ ਲੈ ਜਾਂਦੇ, ਪੇਮੈਂਟਾਂ ਨਹੀਂ ਹੁੰਦੀਆਂ।
ਹੂੰ। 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 ਬਿਲਕੁਲ।
ਸਰਕਾਰੀ 'ਚ ਫਿਰ ਵੀ ਛੋਟੀ ਹੁੰਦੀ ਕਿਤੇ ਨਾ ਕਿਤੇ।
ਹੂੰ।
ਇਸ ਮੰਗ ਨੂੰ ਮੁੱਖ ਰੱਖ ਕੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਬੜਾ ਵੱਡਾ ਉਦਮ ਕੀਤਾ ਸੀ ਆਪਣੇ ਵੇਲੇ।
ਹੂੰ।
ਉਸ ਸਮੇਂ ਸਾਡੀ ਵੀ ਉਹਨਾਂ ਨੇ ਮਦਦ ਲਈ ਸੀ ਕਿਸੇ ਸਮੇਂ ਅਸੀਂ ਤਕਨੀਕੀ ਤੌਰ ਤੇ ਉਸ ਮਾਹਰ ਹਾਂ ਉਸ ਕੰਮ ਦੇ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਾਣ ਲੱਗਿਆਂ ਅਕਾਲੀ ਗੌਰਮੈਂਟ ਨੇ ਕੈਬਨਿਟ 'ਚ ਫੈਸਲਾ ਕੀਤਾ ਜਿਹੜਾ ਰਿਕਾਰਡ ਤੇ ਆ ਕਿ ਪੰਜਾਬ ਦੀਆਂ ਸਾਰੀਆਂ ਸਹਿਕਾਰੀ ਮਿੱਲਾਂ ਨੂੰ ਬੰਦ ਕਰ ਦਿੱਤਾ ਜਾਵੇ ਤੇ ਇਹਨਾਂ ਨੂੰ ਵੇਚ ਦਿੱਤਾ ਜਾਵੇ ਜਾਂ ਠੇਕੇ ਦੇ ਦਿੱਤੀਆਂ ਜਾਣ।
ਹੂੰ। ਠੀਕ ਹੈ। ਹੂੰ।
ਇਹ ਕੈਬਨਿਟ ਦਾ ਫੈਸਲਾ ਸੀ।
ਠੀਕ ਹੈ। ਠੀਕ ਹੈ।
ਜਦੋਂ ਇਹ ਗੱਲ ਰੰਧਾਵਾ ਸਾਹਿਬ ਦੇ ਨੋਟਿਸ 'ਚ ਆਈ, ਉਹਨਾਂ ਨੇ ਇਸ ਫੈਸਲੇ ਨੂੰ ਕੈਬਨਿਟ ਦੇ ਵਿੱਚ ਵਾਪਸ ਕਰਿਆ ਲੇਕਿਨ ਵਾਪਸ ਕਰਨ ਤੋਂ ਪਹਿਲਾਂ ਮਨਪ੍ਰੀਤ ਸਿੰਘ ਬਾਦਲ, ਜਿਹੜੇ ਹੁਣ ਬੀਜੇਪੀ ਜਾ ਚੁੱਕੇ ਆ, ਉਹ ਖਜ਼ਾਨਾ ਮੰਤਰੀ ਸੀ, ਉਹਨਾਂ ਸ਼ਰਤ ਲਾਤੀ ਵੀ ਮੈਂ ਫੈਸਲਾ ਤਾਂ ਵਾਪਸ ਕਰਾਉਣਾ ਜੇ ਦੋ ਸਾਲ ਸਰਕਾਰੀ ਮਿੱਲਾਂ ਜਿਹੜੀਆਂ ਵਾ ਉਹ ਪ੍ਰਾਈਵੇਟਾਂ ਨੂੰ ਵਧੀਆ ਰਿਜ਼ਲਟ ਦੇਣ।
ਠੀਕ ਹੈ। ਹੂੰ। ਅੱਛਾ।
ਤੇ ਇਹ ਤਾਂ ਇਤਿਹਾਸਕ ਗੱਲ ਹੈ ਵੀ ਦੋ ਹਜ਼ਾਰ ਅਠਾਰਾਂ ਉੱਨੀ ਸੀਜ਼ਨ ਤੇ ਦੋ ਹਜ਼ਾਰ ਉੱਨੀ ਵੀਹ ਸੀਜ਼ਨ, ਦੋਵਾਂ ਸੀਜ਼ਨਾਂ ਦੇ ਵਿੱਚ ਪੰਜਾਬ ਦੀਆਂ ਕੋਆਪਰੇਟਿਵ ਮਿੱਲਾਂ ਨੇ ਪ੍ਰਾਈਵੇਟ ਮਿੱਲਾਂ ਨੂੰ ਵਧੀਆ ਰਿਜ਼ਲਟ ਦਿੱਤੇ ਆ।
ਠੀਕ ਹੈ।
ਇੱਕ ਸਾਲ ਪੰਜ ਸੌ ਪੰਜਾਹ ਕਰੋੜ ਰੁਪਈਆ ਵੱਧ ਕਮਾਇਆ, ਅਗਲੇ ਸਾਲ ਪੰਜ ਸੌ ਕਰੋੜ ਰੁਪਈਆ ਦੇ ਕਰੀਬ ਵੱਧ ਕਮਾਇਆ।
ਠੀਕ ਹੈ।
ਜਿਹੜੀ ਸਾਡੇ ਮਾਪਦੰਡ ਹੁੰਦੇ ਵੀ ਰਿਕਵਰੀ ਕਿੰਨੇ ਵੱਧ ਕੱਢੀ ਆ, ਲਾਸਸ ਕਿਹਦੇ ਘੱਟ ਹੋਏ ਆ, ਸਟਾਪੇਜ ਕਿਹਦੇ ਘੱਟ ਹੋਏ ਆ, ਸਾਡੀ ਕਪੈਸਿਟੀ ਯੂਟਿਲਾਈਜੇਸ਼ਨ ਕਿੰਨੀ ਹੋਈ ਆ, ਸਪੀਡ ਕਿੰਨੀ ਤੇ ਚੱਲੇ ਆ।
ਹਾਂਜੀ। ਹੂੰ।
ਮੰਨ ਲਓ ਸਾਡੀ ਮਿਲ ਵੀਹ ਹਜ਼ਾਰ ਕੁਇੰਟਲ ਦੀ ਆ ਤੇ ਕਿਸੇ ਔਸਤ ਵੀਹ ਹਜ਼ਾਰ ਕੱਢੀ ਆ।
ਹੂੰ। ਅੱਛਾ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਦੀ ਔਸਤ ਇੱਕ ਸੌ ਤਿੰਨ ਪਰਸੈਂਟ ਆਈ ਸੀ ਉਦੋਂ ਕੋਆਪਰੇਟਿਵ ਮਿੱਲਾਂ ਦੀ।
ਅੱਛਾ। ਠੀਕ ਹੈ।
ਲਾਸਸ ਪ੍ਰਾਈਵੇਟ ਨਾਲੋਂ ਘੱਟ ਸੀ, ਖੰਡ ਰਿਕਵਰੀ ਪ੍ਰਾਈਵੇਟਾਂ ਨਾਲੋਂ ਵੱਧ ਸੀ, ਤੇ ਤਿੰਨ ਚਾਰ ਘੰਟੇ 'ਚ ਕਿਸਾਨ ਨੂੰ ਵਿਹਲਾ ਕਰਕੇ ਭੇਜਦੇ ਹਾਂ ਉੱਥੋਂ ਮਿੱਲਾਂ 'ਚੋਂ।
ਠੀਕ ਹੈ। ਅੱਛਾ। ਹੂੰ।
ਮਤਲਬ ਇਹ ਅਗਵਾਈ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਰਹੀ।
ਅੱਛਾ। ਹੂੰ।
ਉਹਦੇ ਫਲਸਰੂਪ ਉਹ ਫੈਸਲਾ ਬਦਲਿਆ ਕੈਪਟਨ ਸਰਕਾਰ ਨੇ ਤੇ ਬਟਾਲਾ ਤੇ ਗੁਰਦਾਸਪੁਰ ਦੋ ਵੱਡੀਆਂ ਨਵੀਆਂ ਖੰਡ ਮਿੱਲਾਂ, ਪੁਰਾਣੀਆਂ ਨੂੰ ਨਹੀਂ ਵੱਡੀਆਂ ਕਰ ਰਹੇ, ਨਵੀਆਂ ਮਾਡਰਨ ਪ੍ਰੋਜੈਕਟ, ਜਿਹਦੇ 'ਚ ਬਟਾਲੇ ਦੇ ਵਿੱਚ ਖੰਡ ਖੰਡ ਪੈਦਾ ਹੋਏਗੀ, ਸੀ ਐਨ ਜੀ ਗੈਸ ਪੈਦਾ ਹੋਏਗੀ, ਬਿਜਲੀ ਪੈਦਾ ਹੋਏਗੀ, ਇਹ ਕੰਪਲੈਕਸ ਬਣ ਗਿਆ।
ਹੂੰ। ਅੱਛਾ। ਠੀਕ ਹੈ। ਅੱਛਾ।
ਗੁਰਦਾਸਪੁਰ ਦੇ ਵਿੱਚ ਖੰਡ ਬਣੇਗੀ, ਐਥਨੋਲ ਬਣੇਗੀ, ਇਹ ਉਹਦੇ ਨਾਲ ਬਿਜਲੀ ਬਣੇਗੀ ਤੇ ਜਿਹੜੀ ਬ- ਦਵਾਈਆਂ 'ਚ ਖੰਡ ਪਾਉਂਦੇ ਆ, ਫਾਰਮਾਸਿਊਟੀਕਲ ਸ਼ੂਗਰ, ਉਹ ਬਣੇਗੀ।
ਹੂੰ। ਹੂੰ। ਅੱਛਾ।
ਇਹ ਕੰਪਲੈਕਸ ਬਣਾਤਾ। ਇਹ ਦੋਵੇਂ ਕੰਪਲੈਕਸ ਜਿਹੜੇ ਆ ਲਗਭਗ ਛੇ ਸੌ ਪੰਜਾਹ ਕਰੋੜ ਰੁਪਏ ਦੇ ਇਹਨਾਂ ਨੇ ਪਾਸ ਵੀ ਕਰਾਏ ਤੇ ਉਹਨਾਂ ਪੈਸਾ ਸਰਕਾਰ ਦੇ ਖਾਤੇ ਜਮ੍ਹਾਂ ਵੀ ਉਸੇ ਵੇਲੇ ਕਰਵਾਇਆ ਕਰਕੇ ਪੈਸੇ ਕੋਣ ਲੇਟ ਨਾ ਹੋ ਜਾਣ।
ਠੀਕ ਹੈ। ਹੂੰ। ਹੂੰ। ਅੱਛਾ।
ਉਹਦੇ ਵਿੱਚ ਇੱਕ ਹੋਰ ਅੜਚਨ ਸੀ ਕਿ ਕਿਸਾਨਾਂ ਨੇ ਦਸ ਫੀਸਦੀ ਹਿੱਸਾ ਪਾਉਣਾ ਹੁੰਦਾ, ਕਿਉਂਕਿ ਸਰਕਾਰੀ ਜੋ ਹੋਇਆ ਹੈ, ਕੋਆਪਰੇਟਿਵ ਹੈ।
ਹਾਂਜੀ।
ਉਸ ਵੇਲੇ ਜੱਟ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈਗੇ।
ਹੂੰ।
ਸਰਕਾਰ ਨੇ ਫੈਸਲਾ ਕਰਕੇ ਕਿਸਾਨਾਂ ਦੀ ਤਰਫੋਂ ਉਹ ਜਿਹੜਾ ਛੇ ਸੌ ਪੈਂਹਠ ਕਰੋੜ ਰੁਪਈਆ ਪੈਣਾ ਸੀ ਨਾ, ਉਹ ਵੀ ਸਰਕਾਰ ਨੇ ਪਾਤਾ ਤੇ ਜਦੋਂ ਮਿੱਲਾਂ ਚੱਲ ਜਾਣਗੀਆਂ ਉਦੋਂ ਤੁਸੀਂ ਕਟਾਈ ਕਰਾ ਦਿਓ ਸਾਨੂੰ ਇਹ ਪੈਸੇ ਦੀ।
ਅੱਛਾ। ਹਾਂ। ਠੀਕ ਹੈ।
ਬਟਾਲਾ ਸ਼ੂਗਰ ਮਿਲ ਇਸ ਸੀਜ਼ਨ 'ਚ ਤਿਆਰ ਹੋ ਕੇ ਆਪਣਾ ਟਰਾਇਲ ਕਰ ਚੁੱਕੀ ਆ ਅਪ੍ਰੈ- ਅ, ਮਾਰਚ ਅਪ੍ਰੈਲ ਦੇ ਵਿੱਚ।
ਅੱਛਾ। ਠੀਕ ਹੈ।
ਹੁਣ ਅਗਲਾ ਸੀਜ਼ਨ ਫੁੱਲ ਚੱਲਣੀ ਆ ਉਹ।
ਠੀਕ ਹੈ।
ਗੁਰਦਾਸਪੁਰ ਜਿਹੜੀ ਥੋੜ੍ਹੀ ਲੇਟ ਹੋ ਗਈ ਕਿਉਂਕਿ ਫੰਡ ਲੇਟ ਜਨਰੇਟ ਹੋਏ ਆ, ਉਹਦਾ ਜੂਨ ਦੇ ਵਿੱਚ ਐਥਨੋਲ ਦਾ ਟਰਾਇਲ ਹੈਗਾ, ਮਤਲਬ ਅਗਲੇ ਸੀਜ਼ਨ 'ਚ ਉਸ ਮਿਲ ਨੇ ਵੀ ਚੱਲਣਾ।
ਹੂੰ। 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 ਹੂੰ।
ਤੇ ਜਦੋਂ ਦੋ ਵੱਡੀਆਂ ਮਿੱਲਾਂ, ਇੱਕ ਪੰਜਾਹ ਹਜ਼ਾਰ ਕੁਇੰਟਲ ਦੀ, ਇੱਕ ਪੈਂਤੀ ਹਜ਼ਾਰ ਕੁਇੰਟਲ ਦੀ ਮੁਕਾਬਲਾ ਦੇਣਗੀਆਂ ਤੇ ਕਿਸਾਨਾਂ ਨੂੰ ਕੰਪੀਟੀਸ਼ਨ ਦੇ ਵਿੱਚ ਬੈਟਰ ਬੈਨੀਫਿਟਸ ਆਉਣਗੇ।
ਹੂੰ। ਬਿਲਕੁਲ।
ਮੈਂ ਸਮਝਦਾ ਵੀ ਇਹ ਮੁੱਦਾ, ਕਿਉਂਕਿ ਸਾਡੀ ਗੰਨਾ ਬੈਲਟ ਹੈ ਬਹੁਤ ਵੱਡੀ, ਪਠਾਨਕੋਟ ਤੋਂ ਲੈ ਕੇ ਤੇ ਤੁਰ ਸਾਰਾ ਗੁਰਦਾਸਪੁਰ ਜ਼ਿਲ੍ਹਾ ਤੇ ਇੱਧਰ ਹੁਸ਼ਿਆਰਪੁਰ ਦੇ ਕੰਢੇ ਦੇ ਨਾਲ ਨਾਲ, ਇਹ ਸਾਰੀ ਬੈਲਟ ਗੰਨੇ ਵਾਲੀ ਆ।
ਟੋਟਲ ਗੁਰਦਾਸਪੁਰ। ਹਾਂਜੀ। ਹਾਂਜੀ।
ਪੰਜ ਜ਼ਿਲ੍ਹੇ ਇਹਨੂੰ ਲੱਗਦੇ ਆ ਤੇ ਇਹਦੇ ਵਿੱਚ ਲੋਕਾਂ ਨੂੰ ਇਹਦੀ ਰਾਹਤ ਮਹਿਸੂਸ ਹੋਏਗੀ ਜਦੋਂ ਲੋਕਾਂ ਨੂੰ ਵਧੀਆ ਤਰੀਕੇ ਨਾਲ ਕੰਪੀਟੀਸ਼ਨ ਮਿਲੇਗਾ, ਪੈਸੇ ਮਿਲਣਗੇ, ਸਹੂਲਤ ਮਿਲੇਗੀ।
ਬਿਲਕੁਲ। ਹੂੰ। ਹੂੰ।
ਮੈਂ ਤੇ ਇਹ ਵੀ ਕਹਿ ਸਕਦਾ ਵੀ ਜਦੋਂ ਵੱਡੀਆਂ ਮਿੱਲਾਂ ਚੱਲਣਗੀਆਂ ਤੇ ਪਰਚੀਆਂ ਦਾ ਮਸਲਾ ਤਾਂ ਉਂਝ ਹੀ ਮੁੱਕ ਜਾਣਾ। ਲੋਕ ਮਿੱਲਾਂ ਵਾਲਿਆਂ ਕਿਹਾ ਕਰਨਾ ਵੀ ਤੁਹਾਡੇ ਰੱਸੇ ਵੀ ਅਸੀਂ ਖੋਲਾਂਗੇ, ਗੰਨਾ ਸਾਡੇ ਵੱਲ ਲੈ ਕੇ ਆਓ ਤੁਸੀਂ।
ਬਿਲਕੁਲ ਬਿਲਕੁਲ, ਇਸੇ ਤਰੀਕੇ ਨਾਲ ਹੀ ਹੋਣਾ।
ਹਾਂਜੀ, ਤੇ ਇਹਦਾ ਕ੍ਰੈਡਿਟ ਮੈਂ ਸਮਝਦਾ ਵੀ ਕੁਛ ਹੱਦ ਤੱਕ ਸੁਖਜਿੰਦਰ ਸਿੰਘ ਰੰਧਾਵਾ ਨੂੰ ਜਾਏਗਾ, ਕਿਉਂਕਿ ਬੀਜੇਪੀ ਨੇ ਕਿਸਾਨਾਂ ਦਾ ਵਿਰੋਧ ਝੇਲ ਲਿਆ, ਉਹਦਾ ਉਹਨਾਂ ਨੂੰ ਨੁਕਸਾਨ ਝੱਲਣਾ ਪਏਗਾ।
ਠੀਕ ਹੈ। ਰੋਜ਼। ਹੂੰ।
ਆਪ ਵਾਲਿਆਂ ਦਾ ਐਡਮਿਨਿਸਟ੍ਰੇਟਿਵ ਕੰਟਰੋਲ ਦੇ ਪੱਖ ਤੋਂ, ਲਾਅ ਐਂਡ ਆਰਡਰ ਦੇ ਪੱਖ ਤੋਂ ਲੋਕਾਂ ਦੇ ਮਨਾਂ 'ਚ ਵਧੀਆ ਇਮੇਜ ਨਹੀਂ ਰਿਹਾ।
ਹੂੰ। ਬਿਲਕੁਲ।
ਬੇਸ਼ੱਕ ਉਹਨਾਂ ਸਹੂਲਤਾਂ ਦਿੱਤੀਆਂ ਨੇ, ਇਹਦਾ ਉਹਨਾਂ ਨੂੰ ਕੁਝ ਨੁਕਸਾਨ ਹੋ ਜਾਣਾ।
ਹੂੰ। ਹੂੰ।
ਅਕਾਲੀ ਦਲ ਖੋਰੇ ਵਾਲੇ ਪਾਸੇ ਪੈ ਗਿਆ।
ਬਿਲਕੁਲ।
ਹੁਣ ਇਸੇ ਜ਼ਿਲ੍ਹੇ ਰਵੀਕਰਨ ਸਿੰਘ ਕਾਹਲੋਂ ਚਲੇ ਗਿਆ, ਇੱਕ ਮੁੰਡਾ ਪਰਮਜੀਤ ਸੀ ਉਹ ਚਲੇ ਗਿਆ, ਹੁਣ ਗਾਂਹ ਹੋਰ ਕਨਸੋਂ ਆਰਡਰੀਆਂ ਵੀ ਕੁਝ
ਹੂੰ। ਹੂੰ। ਲੰਗਾਹ ਸਾਹਿਬ ਵੀ ਬਿਆਨ ਉਲਟ ਦੇ ਰਹੇ।
ਤੇ ਲੰਗਾਹ ਸਾਹਿਬ ਉਂਝ ਵਿਰੋਧ ਚ ਖਲੋ ਗਏ ਇਸ ਵੇਲੇ।
ਵਿਰੋਧ 'ਚ ਖਲੋ ਗਏ।
ਹਾਂਜੀ, ਤੇ ਇਹ ਚੀਜ਼ਾਂ ਦਾ ਨੁਕਸਾਨ ਫਿਰ ਵਰਕਰ ਡਿਮੋਰਲਾਈਜ਼ ਹੋ ਜਾਂਦਾ ਵੀ ਸਾਡਾ ਤਾਂ ਵਾਲੀ ਵਾਰਸ ਕੋਈ ਨਾ ਰਿਹਾ, ਨੈਚੁਰਲੀ ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ।
ਹਾਂ। ਬਿਲਕੁਲ।
ਪਰ ਇਸ ਸਾਰੀ ਭੰਬਲ ਭੂਸੇ ਦੀ ਸਥਿਤੀ ਵਿੱਚ ਇਸ ਵੇਲੇ ਲੋਕ ਆਪਣਾ ਮਾਈਂਡ ਬਣਾ ਰਹੇ ਆ ਵੀ ਅਸੀਂ ਕਿੱਧਰ ਨੂੰ ਜਾਣਾ।
ਹੂੰ।
ਜਿਨ੍ਹਾਂ ਨੂੰ ਲੱਗਦਾ ਵੀ ਇੱਥੇ ਮੈਨੂੰ ਖਤਰਾ ਜਿਹਾ ਜਾਪਦਾ, ਉਹਨਾਂ ਕਿਸੇ ਨਾ ਕਿਸੇ ਪਾਸੇ ਨੂੰ ਤਿਲਕਣਾ, ਤੇ ਉਹ ਤਿਲਕਣਗੇ ਤੇ ਫਿਰ ਉਹ ਵੇਖਣਗੇ ਵੀ ਸਾਡਾ ਵਿਕਾਸ ਕੌਣ ਕਰ ਸਕਦਾ।
ਤਿਲਕਣਾ।
ਵੇਖੋ, ਵਿਨੋਦ ਖੰਨਾ ਚਾਰ ਵਾਰੀ ਜਿੱਤਿਆ, ਬੀਜੇਪੀ ਦਾ ਕੈਂਡੀਡੇਟ ਸੀ, ਕਿਉਂ ਜਿੱਤਿਆ?
ਬਿਲਕੁਲ।
ਉਹਨੇ ਕੰਮ ਕੀਤੇ।
ਬਿਲਕੁਲ।
ਸੁਖਵੰਤ ਕੌਰ ਭਿੰਡਰ ਪੰਜ ਵਾਰੀ ਐਮਪੀ ਰਹਿ ਗਏ ਇੱਥੇ ਕਾਂਗਰਸ ਦੇ, ਕਿਉਂ ਰਹਿ ਗਏ?
ਹੂੰ।
ਕੰਮ ਕੀਤੇ ਸੀ।
ਹੂੰ।
ਸੰਨੀ ਦਿਓਲਾਂ ਦਾ ਚਾਅ ਇੱਕ ਸਾਲ 'ਚ ਹੀ ਲੱਥ ਗਿਆ ਲੋਕਾਂ ਦਾ।
ਹਾਂਜੀ।
ਤੇ ਲੋਕ ਇਸ ਗੱਲ ਨੂੰ ਵਿਚਾਰਦੇ ਨੇ, ਕਰਦੇ ਨੇ, ਹੁਣ ਵੀ ਲੋਕ ਵਿਚਾਰਨਗੇ। ਤੇ ਮੇਰੇ ਹਿਸਾਬ ਨਾਲ ਮੈਨੂੰ ਇਹ ਲੱਗ ਰਿਹਾ ਵੀ ਲੋਕਾਂ ਨੇ ਇਹ ਸਾਰੇ ਫਤਵੇ 'ਚ ਵਾਧੇ ਘਾਟੇ ਕਰਕੇ ਤੇ ਕਾਂਗਰਸ ਦੇ ਪੱਖ 'ਚ ਭੁਗਤ ਜਾਣਾ।
ਅਗਰ ਲਾਸਟ ਸਵਾਲ ਮੈਂ ਤੁਹਾਨੂੰ ਕਰਾਂ ਕਿ ਬੇਟ ਖੇਤਰ ਦੀ ਆਪਾਂ ਗੱਲ ਕਰੀਏ ਗੁਰਦਾਸਪੁਰ ਤੋਂ, ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ ਸਰਦਾਰ ਜਗਰੂਪ ਸਿੰਘ ਸੇਖਵਾਂ, ਇਹ ਜਿੱਤ ਕੇ ਜਿਹੜੇ ਐਮ ਐਲ ਏ ਸਾਹਿਬ ਗਏ ਨੇ ਇੱਥੋਂ ਪ੍ਰਤਾਪ ਸਿੰਘ ਬਾਜਵਾ।
ਜੀ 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 ਜੀ।
ਅਗਰ ਆਪਾਂ ਬਲਵੰਡੇ ਵਾਲੀ ਪੁਲੀ ਦੀ ਗੱਲ ਕਰ ਲਈਏ, ਉੱਥੇ ਮੌਤਾਂ ਵੀ ਹੋਈਆਂ, ਬੱਸਾਂ ਵੀ ਡਿੱਗੀਆਂ ਜਾਂ ਹੜ੍ਹ ਆਉਣ ਦੇ ਨਾਲ ਫਸਲਾਂ ਵੀ ਖਰਾਬ ਹੋਈਆਂ। ਇਹ ਗੁਰਦਾਸਪੁਰ ਦੇ ਵਿੱਚ ਖਾਸ ਕਰਕੇ ਵਿਤਕਰਾ ਕਿਉਂ ਹੋ ਰਿਹਾ ਜਿਹੜਾ ਬੇਟ ਹਲਕੇ ਦੇ ਨਾਲ? ਇਹ ਦੋਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਆ ਪੁਲੀ ਨਹੀਂ ਬਣਵਾ ਸਕਿਆ ਜਾਂ ਜਿਹੜਾ ਮੁਆਵਜ਼ਾ ਨਹੀਂ ਦਵਾ ਸਕਿਆ। ਗੰਨੇ ਦੀ ਖਾਸ ਕਰਕੇ ਜੇ ਆਪਾਂ ਗੱਲ ਕਰੀਏ, ਉਹਨਾਂ ਨੂੰ ਮੁਆਵਜ਼ੇ ਦੇ ਵਿੱਚ ਹੀ ਨਹੀਂ ਰੱਖਿਆ ਗਿਆ।
ਵਿੱਚ ਹੀ ਸੁੱਖ ਜੀ, ਤੁਸੀਂ ਗੱਲ ਬੜੀ ਵਧੀਆ ਕੀਤੀ ਆ। ਅਸਲ ਸਾਡੀ ਮਾਨਸਿਕਤਾ ਖਰਾਬ ਹੋ ਗਈ।
ਹੂੰ।
ਲੋਕਾਂ ਨੇ ਕਿਸੇ ਨੁਮਾਇੰਦੇ ਨੂੰ ਜਿਤਾਤਾ, ਉਹਦੇ ਹਲਕੇ ਦਾ ਨੁਮਾਇੰਦਾ,
ਹੂੰ। ਹਾਂਜੀ।
ਲੇਕਿਨ ਜਿਹੜਾ ਹਾਰ ਗਿਆ, ਰਾਜ ਉਹਨਾਂ ਦੀ ਪਾਰਟੀ ਦਾ ਆ ਗਿਆ, ਤੇ ਉਹ ਕਹਿੰਦੇ ਵੀ ਜੇ ਜੇ ਇਹਨੂੰ ਜਿਤਾਉਂਦੇ ਤੇ ਤਾਂ ਕੰਮ ਕਰਨੇ ਸੀ।
ਹੂੰ। ਹਾਂ।
ਇੰਜ ਨਹੀਂ ਹੋਣਾ ਚਾਹੀਦਾ। ਹੁਣ ਪਿੰਡ 'ਚੋਂ ਇੱਕ ਸਰਪੰਚ ਜਿੱਤ ਗਿਆ, ਇੱਕ ਹਾਰ ਗਿਆ, ਜਿਹੜਾ ਜਿੱਤਿਆ ਉਹ ਸਾਰੇ ਪਿੰਡ ਦਾ ਸਰਪੰਚ ਹੈ, ਉਹ ਉਹਦੇ ਕੋਲ ਅਧਿਕਾਰ ਆ।
ਹਾਂ। ਸਾਰੇ ਪਿੰਡ ਦਾ ਸਰਪੰਚ। ਹਾਂ।
ਤੇ ਬਾਜਵਾ ਸਾਹਿਬ ਜੇ ਜਿੱਤ ਗਏ ਆ, ਉਹ ਆਪਣੀ ਗੱਲ ਚੁੱਕ ਰਹੇ ਆ, ਉਹਨਾਂ ਨੇ ਇਸ ਪੁਲੀ ਦੀ ਗੱਲ ਵੀ ਚੁੱਕੀ, ਮੁਆਵਜ਼ੇ ਦੀ ਗੱਲ ਵੀ ਚੁੱਕੀ। ਮੈਂ ਤੁਹਾਨੂੰ ਯਾਦ ਕਰਾਉਣਾ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਸਾਡੀਆਂ ਫਸਲਾਂ ਖਰਾਬ ਹੋਈਆਂ ਸੀ ਤੇ ਬਾਜਵਾ ਸਾਹਿਬ ਨੇ ਉਹਦਾ ਮੁਆਵਜ਼ਾ ਸੰਨ ਬਾਈ 'ਚ ਆ ਕੇ ਦਵਾਇਆ ਸੀ।
ਹਾਂਜੀ। ਠੀਕ ਹੈ।
ਮੁੱਦਾ ਚੁੱਕ ਕੇ ਦਵਾਇਆ ਨਾ, ਉਦੋਂ ਪਾਰਲੀਮੈਂਟ ਸੀ ਉਦੋਂ, ਜੇ ਚੁੱਕਿਆ ਇੱਥੋਂ ਤਾਂ ਪੈਸੇ ਮਿਲੇ ਲੋਕਾਂ ਨੂੰ।
ਹਾਂਜੀ, ਮੁੱਦਾ ਚੁੱਕ। ਹਾਂਜੀ। ਬਿਲਕੁਲ।
ਹੁਣ ਵੀ ਇਹ ਨਿੱਕਾ ਜਿਹਾ ਕੰਮ ਆ, ਸਰਦਾਰ ਜਗਰੂਪ ਸਿੰਘ ਸੇਖਵਾਂ ਵਾਸਤੇ ਵੱਡੀ ਗੱਲ ਨਹੀਂ। ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ, ਉਹਨਾਂ ਕੋਲ ਫੰਡਸ ਆਉਂਦੇ ਨੇ, ਸਾਰੇ ਐਮਪੀ ਦੇ ਫੰਡ ਉਹਨਾਂ ਦੇ ਯੂਜ਼ ਹੋਣੇ ਨੇ, ਡੀਸੀ ਉਹਨਾਂ ਦੇ ਨਾਲ ਆ।
ਹੂੰ। ਹੂੰ।
ਇਹ ਪੁਲੀ ਕਿੱਡੀ ਕੁ ਚੀਜ਼ ਹੈ, ਸਿਰਫ ਧਿਆਨ ਦੇਣ ਦੀ ਲੋੜ ਹੈ।
ਆ ਕੁਛ ਵੀ ਨਹੀਂ, ਛੋਟੀ ਜਿਹੀ ਪੁਲੀ। ਹਾਂਜੀ।
ਤੇ ਜਿਹਦੇ ਖਾਤਰ ਇੰਨੇ ਲੋਕਾਂ ਦਾ ਨੁਕਸਾਨ ਹੋ ਗਿਆ, ਐਕਸੀਡੈਂਟ ਹੋ ਗਏ ਲੋਕਾਂ ਦੇ, ਬੱਸਾਂ ਪਲਟ ਗਈਆਂ, ਇੱਕ ਲੇਡੀ ਮਰ ਗਈ, ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਹੂੰ।
ਇਹਦੇ ਗੁੱਡਵਿਲ ਦੇ ਤੌਰ ਤੇ ਕੰਮ ਕਰਨੇ ਚਾਹੀਦੇ ਆ, ਨਾ ਕਿ ਇਹ ਸੋਚ ਕੇ ਮੈਨੂੰ ਲੋਕਾਂ ਹਰਾ ਦਿੱਤਾ ਤੇ ਮੈਂ ਕੰਮ ਨਹੀਂ ਕਰਨੇ।
ਹਾਂ।
ਸਗੋਂ ਕਰੋਗੇ ਤੇ ਹੋਰ ਲੋਕੀ ਨਾਲ ਜੁੜਨਗੇ, ਇਹ ਸੋਚ ਰੱਖ ਕੇ ਚੱਲਣਾ ਚਾਹੀਦਾ।
ਹੋਰ ਜੋੜਨਗੇ।
ਹੁਣ ਬੇਟ ਇਲਾਕੇ ਦੇ ਵਿੱਚ ਗੰਨੇ ਨੂੰ ਬਹੁਤ ਵੱਡੀ ਮਾਰ ਪੈ ਗਈ, ਹਜ਼ਾਰਾਂ ਏਕੜ ਗੰਨਾ ਖਰਾਬ ਹੋ ਗਿਆ, ਉਹ ਕਿਸਾਨ ਵਿਚਾਰੇ ਕਰਜ਼ਾਈ ਹੋ ਗਏ।
ਬਿਲਕੁਲ। ਕਰਜ਼ਾਈ ਹੋ ਗਈ।
ਆ ਮੈਨੂੰ ਕੱਲ੍ਹ ਇੱਕ ਕਿਸਾਨ ਦੱਸ ਰਿਹਾ, ਮੈਂ ਠੇਕੇ ਤੇ ਪੈਲੀ ਲੈ ਕੇ ਵਾਹ ਰਿਹਾ, ਕਹਿੰਦਾ ਮੇਰਾ ਪੱਚੀ ਸੌ ਕੁਇੰਟਲ ਝਾੜ ਘਟ ਗਿਆ ਐਰਕਾਂ।
ਹੂੰ।
ਹੁਣ ਪੱਚੀ ਸੌ ਕੁਇੰਟਲ ਨੂੰ ਤੁਸੀਂ ਤਿੰਨ ਸੌ ਇਕਾਨਵੇਂ ਨਾਲ ਗੁਣਾ ਕਰੋ ਤੇ ਕਿੱਥੇ ਗਿਆ? ਦਸ ਲੱਖ ਦਾ ਨੁਕਸਾਨ ਹੋ ਗਿਆ।
ਬਿਲਕੁਲ।
ਉਹਦਾ ਕਰਜ਼ਾ ਕਦੋਂ ਉਤਰੇਗਾ?
ਉਹ ਤਾਂ ਮਾਰਿਆ ਗਿਆ।
ਤੇ ਜੇ ਉਹਨੂੰ ਮੁਆਵਜ਼ਾ ਮਿਲ ਜਾਂਦਾ ਤਾਂ ਉਹ ਪੈਰਾਂ ਸਿਰ ਹੋ ਜਾਂਦਾ।
ਹੂੰ।
ਤੇ ਹਾਲੇ ਉਹ ਸੀ ਜਿਹਨੇ ਠੇਕੇ ਤੇ ਲਈ ਸੀ, ਠੇਕਾ ਵੀ ਭਰਨਾ ਸੀਗਾ, ਤੇ ਜਿਹੜਾ ਆਪਣਾ ਹੀ ਚਲੋ ਮਾੜਾ ਮੋਟਾ ਉਹਨੂੰ ਵੀ ਨੁਕਸਾਨ ਆ।
ਠੇਕਾ ਵੀ ਪੰਜਾਹ ਹਜ਼ਾਰ, ਚਾਲੀ ਹਜ਼ਾਰ,
ਵੀ ਸਰਕਾਰ ਨੂੰ ਇਹੋ ਜਿਹੀ ਨੀਤੀ ਰੱਖਣੀ ਚਾਹੀਦੀ, ਜਿੱਥੇ ਵੀ ਨੁਕਸਾਨ ਹੋਇਆ, ਇਰਰਿਸਪੈਕਟਿਵ ਕਿਹੜੀ ਪਾਰਟੀ ਦਾ ਵਾ, ਕਿੰਨੇ ਕਿਸਾਨ ਕਿਸਾਨ ਆ, ਮਜ਼ਦੂਰ ਮਜ਼ਦੂਰ ਆ, ਉਹਦੇ ਪੱਖ ਪੂਰਨਾ ਚਾਹੀਦਾ।
ਆਪਣੀ ਵੀ ਗਈ। ਅਗਰ ਆਪਾਂ ਗੱਲ ਕਰੀਏ ਪੰਜਾਹ ਹਜ਼ਾਰ, ਚਾਲੀ ਹਜ਼ਾਰ ਲਗਭਗ ਠੇਕਾ ਆਇਆ ਪੈਲੀਆਂ ਦਾ, ਮੁਆਵਜ਼ੇ ਦੀ ਰਕਮ ਜਿਹੜੀ ਆ ਉਹ ਅਠਾਹਠ ਸੌ ਰੁਪਈਆ ਰੱਖੀ ਗਈ, ਉਹਦੇ ਵਿੱਚ ਵੀ ਬਹੁਤਿਆਂ ਨੂੰ ਨਹੀਂ ਮਿਲੇ।
ਜੀ। ਰੱਖੀ ਗਈ।
ਕੋਈ ਪਿੰਡ ਦੇ ਵਿੱਚ ਇੱਕ ਦੋ ਬੰਦੇ, ਕਿਉਂਕਿ ਅਸੀਂ ਗਰਾਊਂਡ ਲੈਵਲ 'ਤੇ ਜਾ ਕੇ ਚੈੱਕ ਕਰਕੇ ਆਏ, ਪਿੰਡ ਦੇ ਵਿੱਚ ਦੋ ਚਾਰ ਬੰਦਿਆਂ ਦੇ ਵਿੱਚ ਪੈਸੇ ਆਏ ਆ, ਗੰਨੇ ਨੂੰ ਰੱਖਿਆ ਹੀ ਬਾਹਰ ਗਿਆ।
ਹਾਂਜੀ, ਪਰ
ਕਿ ਇੰਨੀ ਰਕਮ ਘੱਟ ਕਿਉਂ? ਉਹ ਤਾਂ ਲਵਾਈ ਵੀ ਨਹੀਂ ਮੁੜਦੀ, ਲਵਾਈ ਵਢਾਈ ਵੀ ਨਹੀਂ ਮੁੜਦੀ ਅਠਾਹਠ ਸੌ ਨੂੰ।
ਇਹ ਮੈਂ ਨਾਨਵਾਲ ਸਾਹਿਬ ਆਪ ਨੂੰ ਦੱਸਣਾ ਚਾਹੁੰਦਾ ਵੀ ਮੈਂ ਉਸ ਸਮੇਂ ਪ੍ਰੈਸ 'ਚ ਗੱਲ ਕੀਤੀ ਸੀ ਜਦੋਂ ਹੜ੍ਹ ਆਏ ਸੀ।
ਹੂੰ।
ਮੈਂ ਮੌਕੇ 'ਤੇ ਇਸ ਇਲਾਕੇ ਦੇ ਵਿੱਚ ਘੁੰਮਿਆ ਸੀ, ਮੇਰਾ ਆਪਣਾ ਇਲਾਕਾ ਵਾ, ਤੇ ਮੈਂ ਉਦੋਂ ਦੇਖ ਲਿਆ ਸੀ ਕਿੰਨਾ ਨੁਕਸਾਨ ਆ।
ਹੂੰ। ਹਾਂਜੀ।
ਮੈਂ ਉਸੇ ਸਮੇਂ ਕੇਨ ਕਮਿਸ਼ਨ ਨੂੰ ਕਹਿ ਤਾ ਸੀ ਵੀ ਲੇਟ ਬਿਜਾਈ ਵਾਲਾ ਕਮਾਦ ਜਿਹੜਾ ਸੱਤਰ ਪਰਸੈਂਟ ਨੁਕਸਾਨ ਹੋ ਚੁੱਕਾ, ਆਪਣੇ ਟੀਮਾਂ ਭੇਜੋ।
ਹੂੰ। ਠੀਕ ਹੈ।
ਇਹ ਗੱਲਾਂ ਸਰਕਾਰ ਤੱਕ ਵੀ ਪਹੁੰਚੀਆਂ, ਪਰ ਉਹਨਾਂ ਕਹਿ ਤਾ ਵੀ ਕੋਈ ਗੱਲ ਨਹੀਂ, ਪੈਸੇ ਦੇਣੇ ਪੈਣੇ ਰਹਿਣ ਦਿਓ, ਤੁਸੀਂ ਇਹਨੂੰ ਗੰਨੇ ਨੂੰ ਕੱਢ ਹੀ ਦਿਓ, ਕਿਉਂਕਿ ਪੱਤੇ ਤੇ ਹਰੇ ਦਿਖਦੇ ਹੀ ਨਾ, ਬੇਸ਼ੱਕ ਦਸਾਂ ਗੰਨਿਆਂ ਦੇ ਦੇਖਣੇ ਚਾਹੀਦੇ, ਦੇਖ ਦੋ ਰਹੇ ਸੀ।
ਹਾਂ। ਅੱਛਾ। ਪੱਤੇ ਹਰੇ ਦੇਖਦੇ। ਹਾਂ।
ਜੇ ਇੱਕ ਜਾੜ ਦੇ ਵਿੱਚ ਦਸ ਗੰਨੇ ਬਣਨੇ ਆ ਤੇ ਦੋ ਬਣੇ ਨੇ, ਇਹਦਾ ਮਤਲਬ ਵੀ ਸਾਡਾ ਅੱਸੀ ਪਰਸੈਂਟ ਨੁਕਸਾਨ ਤੇ ਹੋ ਗਿਆ।
ਦੋ ਬਣੇ। ਹੋ ਗਿਆ।
ਇਹਨਾਂ ਨੇ ਪੱਤੇ ਹਰੇ ਵੇਖ ਲਏ ਵੀ ਹਰੇ ਆ, ਸਾਰਾ ਨਹੀਂ ਮਰਿਆ, ਲੇਕਿਨ ਉਹਦਾ ਨੁਕਸਾਨ ਕਿੰਨਾ ਹੋ ਗਿਆ ਇਹਨੂੰ ਜਾਂਚਿਆ ਨਹੀਂ, ਤਕਨੀਕੀ ਤੌਰ 'ਤੇ ਨਹੀਂ ਜਾਂਚਿਆ ਉਹਨੂੰ।
ਹਾਂ। ਹੂੰ।
ਤੇ ਪਟਵਾਰੀਆਂ ਗਰਦੌਰਾਂ ਰਿਪੋਰਟਾਂ ਕਰਤੀਆਂ ਵੀ ਨਹੀਂ ਪੈਲੀਆਂ 'ਚ ਗੰਨਾ ਖਲੋਤਾ ਜੀ, ਕੋਈ ਗੱਲ ਨਹੀਂ।
ਹੂੰ।
ਲੇਕਿਨ ਝਾੜ ਪੱਖੋਂ ਜਿੱਥੇ ਚਾਰ ਸੌ ਕੁਇੰਟਲ ਨਿਕਲਣਾ ਉੱਥੇ ਸੌ ਨਿਕਲ ਆਇਆ, ਕਿੱਡਾ ਵੱਡਾ ਲਾਸ ਹੋ ਗਿਆ।
ਸੌ ਨੇ, ਬਹੁਤ ਵੱਡੀ ਗੱਲ।
ਮਤਲਬ ਇਹ ਨੁਕਸਾਨ ਸਾਡੇ ਇਲਾਕੇ ਨੂੰ ਝੱਲਣਾ ਪਿਆ ਵਾ, ਇੱਥੇ ਵੀ ਝੱਲਣਾ ਪਿਆ ਵਾ, ਸ਼ਾਹਕੋਟ ਏਰੀਏ ਦੇ ਵਿੱਚ ਵੀ ਝੱਲਣਾ ਪਿਆ, ਨਕੋਦਰ ਏਰੀਏ ਦੇ ਵਿੱਚ ਵੀ, ਜਿੱਥੇ ਜਿੱਥੇ ਵੀ ਗੰਨਾ ਸੀਗਾ।
ਹੂੰ।
ਪਰ ਇਹ ਇਹ ਗੱਲਾਂ 'ਚ ਸਰਕਾਰਾਂ ਨੂੰ ਧਿਆਨ ਰੱਖਣਾ ਚਾਹੀਦਾ। ਇੱਕ ਪਾਸੇ ਤੇ ਜਦੋਂ ਇਹ ਖੁਦ ਕਾਸਟ ਆਫ ਕਲਟੀਵੇਸ਼ਨ ਕੈਲਕੂਲੇਟ ਕਰਾਉਂਦੇ ਯੂਨੀਵਰਸਿਟੀ ਤੋਂ, ਉਦੋਂ ਤੇ ਕਹਿੰਦੇ ਵੀ ਗੰਨੇ ਦਾ ਤਿੰਨ ਸੌ ਰੁਪਏ ਕੁਇੰਟਲ ਖਰਚਾ ਆ ਰਿਹਾ,
ਹੂੰ। ਬਿਲਕੁਲ।
ਤੇ ਇਹ ਤਿੰਨ ਸੌ ਆ ਰਿਹਾ ਤੇ ਤਿੰਨ ਸੌ ਕੁਇੰਟਲ ਗੰਨੇ ਦੀ ਪੈਲੀ ਜੇ ਚੋਂ ਨਿਕਲਦਾ ਤਾਂ ਅਠਾਹਠ ਸੌ ਮੁਆਵਜ਼ਾ ਕਿਸ ਤਰ੍ਹਾਂ ਹੋਇਆ?
ਅਠਾਹਠ ਸੌ ਮੁਆਵਜ਼ਾ ਕਿਸ ਤਰੀਕੇ ਨਾਲ?
ਇਹ ਇਹ ਮਤਲਬ ਤਰਕ ਸੰਗਤ ਨਹੀਂ ਹੈਗਾ, ਇਹਨੂੰ ਤਰਕ ਸੰਗਤ ਕਰਨਾ ਚਾਹੀਦਾ।
ਹੂੰ। ਹੂੰ।
ਜੇ ਬਾਰਡਰ ਕੰਡਿਆਲੀ ਤਾਰ ਤੋਂ ਬਾਹਰਲੇ ਪਾਸੇ ਵੀਹ ਹਜ਼ਾਰ ਦਾ ਮੁਆਵਜ਼ਾ ਦੇ ਰਹੇ ਆ ਫਸਲ ਦਾ, ਤੇ ਇੱਥੇ ਅਠਾਹਠ ਸੌ ਕਿਉਂ?
ਹੂੰ। ਇੱਥੇ ਅਠਾਹਠ। ਕਾਹਲੋਂ ਸਾਹਿਬ, ਅਗਰ ਆਪਾਂ ਗੱਲ ਕਰੀਏ ਇੱਕ ਪੋਪੂਲੇਸ਼ਨ ਵਾਈਜ਼ ਜਿਹੜੀ ਆ, ਪਰਸੈਂਟੇਜ ਦੇ ਹਿਸਾਬ ਨਾਲ ਜਿਹੜੀ ਹਰ ਕਮਿਊਨਿਟੀ ਦੀ ਵੋਟ ਜਿਹੜੀ ਗੁਰਦਾਸਪੁਰ ਦੇ ਵਿੱਚ ਕਿੰਨੀ ਆ ਔਰ ਹਲਕੇ ਕਿੰਨੇ ਟੋਟਲ ਇਸ ਦੇ ਵਿੱਚ?
ਕੁੱਲ ਹਲਕੇ ਨੌ ਆ ਜੀ।
ਹਾਂਜੀ।
ਪਠਾਨਕੋਟ, ਸੁਜਾਨਪੁਰ, ਭੋਆ, ਦੀਨਾਨਗਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਬਟਾਲਾ ਤੇ ਕਾਦੀਆਂ।
ਠੀਕ ਹੈ।
ਤੇ ਇਹਦੇ ਵਿੱਚ ਕੁੱਲ ਚੌਦਾਂ ਲੱਖ ਪੰਜਾਹ ਹਜ਼ਾਰ ਵੋਟਰ ਨੇ ਟੋਟਲ।
ਟੋਟਲ। ਠੀਕ ਹੈ।
ਤੇ ਜੇ ਮੈਂ ਪਿਛਲੀ ਇਲੈਕਸ਼ਨ ਦੀ ਗੱਲ ਦੱਸ ਦਿਆਂ ਤੇ ਉਦੋਂ ਤਕਰੀਬਨ ਉਣਹੱਤਰ ਪੁਆਇੰਟ ਥੋੜ੍ਹੀ ਜਿਹੀ ਉੱਪਰ ਸਾਢੇ ਉਣਹੱਤਰ ਪਰਸੈਂਟ ਪੋਲਿੰਗ ਹੋਈ ਸੀਗੀ ਇਹਦੇ ਚੋਂ।
ਠੀਕ ਹੈ, ਠੀਕ ਹੈ।
ਜੇ ਪਾਪੂਲੇਸ਼ਨ ਵਾਈਜ਼ ਲਈਏ, ਇਹਨਾਂ ਨੌ ਹਲਕਿਆਂ ਦੇ ਵਿੱਚ ਉਨਾਹਠ ਪਰਸੈਂਟ ਵੋਟ ਹੈਗੀ ਆ ਸਿੱਖ ਕਮਿਊਨਿਟੀ ਦੀ।
ਅੱਛਾ, ਸਿੱਖ ਕਮਿਊਨਿਟੀ ਦੀ ਉਨਾਹਠ ਪਰਸੈਂਟ ਵੋਟ ਆ।
ਉਨਾਹਠ ਪਰਸੈਂਟ, ਇੱਕ ਸੱਠ ਤੋਂ ਥੋੜ੍ਹੀ ਜਿਹੀ ਘੱਟ।
ਠੀਕ ਹੈ।
ਹਿੰਦੂ ਵੋਟ ਹੈਗੀ ਉਨੱਤੀ ਪਰਸੈਂਟ।
ਠੀਕ ਹੈ।
ਇੰਜ ਕਹਿ ਲਓ ਵੀ ਸਿੱਖਾਂ ਨਾਲੋਂ ਹਿੰਦੂਆਂ ਦੀ ਗਿਣਤੀ ਅੱਧੀ।
ਠੀਕ ਹੈ।
ਜਿਹੜੀ ਕ੍ਰਿਸਚੀਅਨ ਬਰਾਦਰੀ ਹੈ, ਈਸਾਈ ਬਰਾਦਰੀ, ਉਹਦੀ ਵੋਟ ਲਗਭਗ ਦਸ ਪਰਸੈਂਟ ਹੈ ਸਾਰੇ ਹਲਕਿਆਂ 'ਚ।
ਇਹ ਨੌਵਾਂ ਹਲਕਿਆਂ ਦੇ ਵਿੱਚ।
ਜੀ।
ਠੀਕ ਹੈ।
ਤੇ ਦੋ ਪਰਸੈਂਟ ਵੋਟ ਹੈ ਜਿਹਦੇ 'ਚ ਗੁੱਜਰ ਨੇ ਜਾਂ ਮੁਸਲਮਾਨ ਕਮਿਊਨਿਟੀ ਦੇ ਲੋਕ ਨੇ, ਜਿਸ ਤਰ੍ਹਾਂ ਕਾਦੀਆਂ 'ਚ ਮੁਸਲਮਾਨ ਕਮਿਊਨਿਟੀ ਆ, ਪਠਾਨਕੋਟ ਸਾਈਡ ਤੇ ਗੁੱਜਰਾਂ ਦੀ ਬੜੀ ਗਿਣਤੀ ਆ, ਇਹ ਦੋ ਪਰਸੈਂਟ ਦੇ ਕਰੀਬ ਬਣਦੀ ਆ।
ਹਾਂਜੀ। ਹਾਂਜੀ। ਠੀਕ ਹੈ।
ਸੋ ਇਸ ਤਰ੍ਹਾਂ ਇਹ ਸੌ ਪਰਸੈਂਟ ਬਣ ਜਾਂਦੀ ਆ।
ਠੀਕ ਹੈ।
ਤੇ ਇਹਦੇ ਵਿੱਚੋਂ ਮਤਲਬ ਹੁਣ ਲੋਕਾਂ ਨੂੰ ਸਮਝਣ 'ਚ ਅੱਗੇ ਦੇਰ ਨਹੀਂ ਲੱਗਣੀ ਵੀ ਜਿਹੜੇ ਕਈ ਵਾਰੀ ਲੋਕੀ ਇਕੱਲੇ ਕਹਿੰਦੇ ਵੀ ਇਸ ਬੰਦੇ ਦੀ ਬੜੀ ਹਵਾ ਵਾ, ਵੀ ਜਿਸ ਕਮਿਊਨਿਟੀ ਦੀ ਵੋਟ ਹੀ ਦਸ ਪਰਸੈਂਟ ਉਹ ਚੋਂ ਕਿੰਨੀ ਬ- ਬਦਲ ਸਕਦੀ ਹੈ, ਜਿਹੜੀ ਕੁੱਲ ਤੀਹ ਪਰਸੈਂਟ ਉਹ ਚੋਂ ਕਿੱਧਰ ਨੂੰ ਕਿੱਦੀ ਚੱਲ ਜੂਗੀ, ਜਿਹਦੀ ਸੱਠ ਪਰਸੈਂਟ ਆ ਫੈਸਲਾ ਤੇ ਉਹਨੇ ਕਰਨਾ।
ਹੂੰ। ਹਾਂਜੀ। ਕਿੰਨੀ ਬਦਲ ਹੂੰ। ਫੈਸਲਾ ਉਹਨੇ ਕਰਨਾ।
ਜੀ ਹਾਂਜੀ। ਤੇ ਇਹ ਸਿਨੈਰੀਓ ਜਿਹੜਾ ਵਾ ਇਹੀ ਅੱਗੇ ਅਸਰ ਕਰਦਾ ਵਾ, ਤੇ ਇਸੇ ਅਸਰ ਕਰਕੇ ਹੀ ਬੀਜੇਪੀ ਤੇ ਅਕਾਲੀ ਦਲ ਦਾ ਅਲਾਇੰਸ ਜਿਹੜਾ ਇਹਦਾ ਬੈਨੀਫਿਟ ਲੈਂਦਾ ਸੀ, ਜਿਹੜਾ ਐਕਾ ਵੱਖ-ਵੱਖ ਹੈ।
ਹੂੰ। ਬੈਨੀਫਿਟ ਵੱਖ ਵੱਖ ਹੋ ਗਏ, ਉਹ ਦੋ ਧੜਿਆਂ 'ਚ ਵੰਡੇ ਗਏ।
ਐਕਾ ਟੋਟਲ ਚਾਰ ਧੜਿਆਂ 'ਚ ਵੰਡੀ ਜਾਣੀ ਹੈ।
ਠੀਕ ਹੈ।
ਕਾਂਗਰਸ ਵੀ ਆ, ਅਕਾਲੀ ਵੀ ਨੇ, ਬੀਜੇਪੀ ਵੀ ਆ, ਆਪ ਵੀ ਆ।
ਆਪ ਹੀ।
ਤੋ ਇਹ ਸਿਨੈਰੀਓ ਜਿਹੜਾ ਵਾ ਲੋਕਾਂ ਨੂੰ ਸਮਝਣ 'ਚ ਬੜੀ ਮਦਦ ਕਰੂਗਾ।
ਕਿਉਂਕਿ ਉਨੱਤੀ ਤੇ ਉਨਾਹਠ ਪੈ ਕੇ ਤਾਂ ਨੱਬੇ ਪਰਸੈਂਟ ਤਾਂ ਲਗਭਗ ਇਹੋ ਬਣ ਜਾਂਦੀ ਸੀ, ਤੇ ਤਾਂ ਕਰਕੇ ਬੀਜੇਪੀ ਅਕਾਲੀ ਦਲ ਦਾ ਕੈਂਡੀਡੇਟ ਜਿੱਤਦਾ ਸੀ ਤਕਰੀਬਨ ਗੁਰਦਾਸਪੁਰ ਦੀ ਸੀਟ।
ਇਹ ਇਹੋ ਇਹੋ ਬਣ ਜਾਣਾ। ਜੇ ਦਸ ਜੇ ਜੇ ਦਸ
ਸੋ ਇਹ ਸਨ ਸਰਦਾਰ ਗੁਰਇਕਬਾਲ ਸਿੰਘ ਕਾਹਲੋਂ, ਜਿਨ੍ਹਾਂ ਨੇ ਕਈ ਮੁੱਦਿਆਂ ਦੇ ਵਿੱਚ, ਕਈ ਸਵਾਲਾਂ ਦੇ ਵਿੱਚ ਸਰਕਾਰ ਨੂੰ ਵੀ ਅੜੇ ਹੱਥੀਂ ਲਿਆ ਔਰ ਕਈ ਕਿਸਾਨਾਂ ਦੇ ਹੱਕ ਦੀਆਂ ਗੱਲਾਂ ਦੇ ਵਿੱਚ ਜਿਹੜੇ ਆਵਾਜ਼ ਉਠਾਈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਅਗਲਾ ਐਪੀਸੋਡ ਲੈ ਕੇ ਜਲਦ ਤੁਹਾਡੇ ਵਾਸਤੇ ਹਾਜ਼ਰ ਹੋਈਏ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।